ਅਠਾਰਾਂ ਘੰਟੇ ਮੈਂ ਪਾਰਟੀ ਦਾ ਕੰਮ ਕਰਾਂ ਬਿਨਾਂ ਤਨਖਾਹ ਤੋਂ, ਬਿਨਾਂ ਕੁਝ ਪਾਰਟੀ ਤੋਂ ਲਏ, ਜਿੱਥੇ ਪਾਰਟੀ ਭੇਜਦੀ ਆਪਦਾ ਤੇਲ ਬਾਲਦਾ, ਆਪਦਾ ਰੋਟੀ ਵਾਲਾ ਡੱਬਾ ਹੁੰਦਾ, ਆਪਦੇ ਮੇਰੇ ਸਾਧਨ ਹੁੰਦੇ ਆ, ਤੇ ਮੈਨੂੰ ਕਾਹਦੇ ਚ ਕੱਢਤਾ ਸੀ?
ਬਰਾੜ ਨੂੰ ਬਣਾਉਣ ਵਾਲੇ ਸੁਖਬੀਰ ਸਿੰਘ ਬਾਦਲ ਨੇ, ਜੇ ਕੋਈ ਬਰਾੜ ਨੂੰ ਜਾਣਦਾ ਸੁਖਬੀਰ ਸਿੰਘ ਬਾਦਲ ਕਰਕੇ ਜਾਣਦਾ।
ਪਾਰਟੀ ਦੇ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਸਾਰੀ ਦੁਨੀਆ ਜਾਣਦੀ ਹੈ ਤੇ ਸੁਖਬੀਰ ਸਿੰਘ ਬਾਦਲ ਪਾਰਟੀ ਕਰਕੇ ਪ੍ਰਧਾਨ ਸੀ ਤੇ ਮੈਂ ਉਹਨਾਂ ਦਾ ਪੋਲੀਟੀਕਲ ਸੈਕਟਰੀ ਸੀ, ਮੈਨੂੰ ਜਾਣਨ ਲੱਗੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਮੈਂ ਕੁਝ ਇਹਨਾਂ ਤੋਂ ਕੰਮ ਹੀ ਲਿਆ ਹੋਵੇ, ਕੱਲੀ ਟਿਕਟ ਹੀ ਮੰਗਦਾ ਸੀ, ਉਹ ਮੰਗਦਾ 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 ਤੀਜੀ ਵਾਰੀ ਲਿਆ ਕੇ ਤੇ ਆ ਖੂਹ 'ਚ ਸੁੱਟਤਾ ਸੀ ਰਾਜਪੁਰੇ। ਮੈਂ ਸਰਕਾਰ ਰਿਪੀਟ ਕਰਾਈ ਆ, ਸੁਖਬੀਰ ਸਿੰਘ ਬਾਦਲ ਨਾਲ ਬਹਿਸ ਕਰ ਸਕਦਾ ਮੈਂ ਸਾਹਮਣੇ ਬਹਿ ਕੇ ਕਿ ਤੇਰੇ ਸੌ ਕਾਰਨ ਹੋ ਸਕਦੇ ਆ ਸਰਕਾਰ ਰਿਪੀਟ ਹੋਣ ਦੇ, ਜੇ ਇੱਕ ਸੌ ਇਹ ਨੰਬਰ ਜੇ ਮੇਰੇ ਵਾਲਾ ਵਿੱਚ ਨਾ ਹੁੰਦਾ ਤਾਂ ਸਰਕਾਰ ਨਹੀਂ ਰਿਪੀਟ ਹੋਣੀ ਸੀ ਅਕਾਲੀ ਦਲ ਦੀ। ਜੇ ਪਾਰਟੀ ਨੇ ਨਾਮ ਦਿੱਤਾ ਮੈਨੂੰ ਤੇ ਮੈਂ ਵੀ ਨਹੀਂ ਇਹਨਾਂ ਦੀ ਪਿੱਠ ਲੱਗਣ ਦਿੱਤੀ ਕਿਤੇ ਅੱਜ ਤੱਕ। ਤੇ ਫਿਰ ਜੇ ਮੈਂ ਬਚਾਉਣ ਲਈ ਇੱਕ ਹਾਦਾ ਨਾਰਾ ਮਾਰਤਾ ਤੇ ਤੁਸੀਂ ਕਤਲ ਹੀ ਕਰਦੇ ਹੋ ਕਿਸੇ ਦੇ ਪਿਓ ਦੀ ਪਾਰਟੀ ਹੈ ਯਾਰ, ਐਂ ਕਿਵੇਂ ਕੱਢ ਦੇਣਗੇ?
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। Shiromani Akalidal, ਜਿਸ ਨੂੰ ਪੰਥਕ ਪਾਰਟੀ ਕਿਹਾ ਜਾਂਦਾ ਹੈ, ਉਸ ਦੇ ਵਿੱਚ ਅੱਜ ਕੱਲ੍ਹ ਸਭ ਕੁਝ ਠੀਕ ਨਹੀਂ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ ਤੇ ਉਸੇ ਮੀਟਿੰਗ ਤੋਂ ਕੁਝ ਸਮਾਂ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਸਿਆਸੀ ਸਲਾਹਕਾਰ ਚਰਨਜੀਤ ਸਿੰਘ ਬਰਾੜ ਉਹਨਾਂ ਦੇ ਵੱਲੋਂ ਇੱਕ ਖੁੱਲ੍ਹਾ ਖੱਤ ਉਹਨਾਂ ਨੂੰ ਲਿਖਿਆ ਜਾਂਦਾ ਤੇ ਉਸ ਦੇ ਵਿੱਚ ਕੁਝ ਸੁਝਾਅ ਤੇ ਸਲਾਹ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜਾ ਅੰਦਰ ਖਾਤੇ ਚਰਚਾਵਾਂ ਸੀ, ਉਸੇ ਦਿਨ ਹੀ ਚਰਚਾਵਾਂ ਸੀ ਕਿ ਚਰਨਜੀਤ ਸਿੰਘ ਬਰਾੜ ਦੇ ਉੱਤੇ ਕੋਈ ਕਾਰਵਾਈ ਹੋ ਸਕਦੀ ਹੈ। ਤਾਂ ਚਰਨਜੀਤ ਸਿੰਘ ਬਰਾੜ ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਹਾਜ਼ਰ ਰਹਿਣਗੇ। ਬਰਾੜ ਸਾਹਿਬ, ਤੁਸੀਂ ਖੱਤ ਲਿਖਿਆ ਤਾਂ ਉਸੇ ਦਿਨ ਹੀ ਚਰਚਾਵਾਂ ਜਿਹੜੀਆਂ ਨੇ ਦਫ਼ਤਰ ਦੇ ਅੰਦਰ ਸ਼ੁਰੂ ਹੋ ਗਈਆਂ ਸੀ। ਕਹਿੰਦੇ ਕਿ ਬਰਾੜ ਸਾਹਿਬ ਨੇ ਸਹੀ ਨਹੀਂ ਕੀਤਾ, ਉਹਨਾਂ ਨੂੰ ਅੰਦਰ ਬਹਿ ਕੇ ਗੱਲ ਕਰ ਲੈਣੀ ਚਾਹੀਦੀ ਸੀ, ਬਾਹਰਲੇ ਕਿਤੇ ਪਲੇਟਫਾਰਮ ਦੇ ਉੱਤੇ ਇੱਦਾਂ ਨਹੀਂ ਸੀ ਕਰਨਾ ਚਾਹੀਦਾ।
ਕੁਲਵਿੰਦਰ, ਮੈਂ ਇੱਕ ਬੇਨਤੀ ਕਰਾਂ ਕਿ ਮੈਂ ਬੜੀ ਕੋਸ਼ਿਸ਼ ਕੀਤੀ ਪ੍ਰਧਾਨ ਸਾਹਿਬ ਨੂੰ ਮਿਲਣ ਦੀ, ਮੇਰੀ ਬਦਕਿਸਮਤੀ ਕਹੀਏ ਜਾਂ ਪਾਰਟੀ ਦੀ ਕਹੀਏ ਜਾਂ ਪ੍ਰਧਾਨ ਸਾਹਿਬ ਦੀ ਵੀ ਕਹਾਂ ਕਿ ਉਹਨਾਂ ਨੇ ਮੈਨੂੰ ਮਿਲਣ ਲਈ ਸਮਾਂ ਨਹੀਂ ਦਿੱਤਾ। ਕਈ ਗੱਲਾਂ ਐਸੀਆਂ ਹੁੰਦੀਆਂ ਕਿ ਸਮੇਂ-ਸਮੇਂ ਤੇ ਦਬਕੇ ਰਹਿ ਗਈਆਂ ਜਾਂ ਦਬਕੇ ਰਹਿ ਜਾਂਦੀਆਂ, ਪਰ ਕਈ ਵਾਰੀ ਸਮਾਂ ਐਸਾ ਹੁੰਦਾ ਕਿ ਪਰਮਾਤਮਾ ਪਤਾ ਨਹੀਂ ਕਿਉਂ ਤੁਹਾਡੀ ਜ਼ੁਬਾਨ ਤੇ ਇਹ ਗੱਲਾਂ ਲੈ ਆਉਂਦਾ। ਜਦੋਂ ਮੈਨੂੰ ਟਾਈਮ ਨਹੀਂ ਸੀ ਮਿਲਿਆ, ਹਾਲਾਂਕਿ ਮੀਟਿੰਗਾਂ ਵੀ ਮੈਂ ਰਖਾਈਆਂ, ਕੋਰ ਕਮੇਟੀ ਦੇ ਸੁਨੇਹੇ ਵੀ ਮੈਂ ਖੁਦ ਲਾਏ, ਹਾਲਾਂਕਿ ਦਫ਼ਤਰ ਨੇ ਲਾਉਣੇ ਹੁੰਦੇ ਆ, ਪਰ ਕੁਦਰਤੀ ਮੁੰਡੇ ਬਿਜ਼ੀ ਸੀ ਤੇ ਮੈਂ ਆਖਿਆ ਜ਼ਿੰਮੇਵਾਰੀ ਵਾਲੀ ਗੱਲ ਹੈ, ਮੈਂ ਆਪ ਕਰ ਦਿੰਦਾ। ਆਪ ਕੀਤੇ, ਸਾਰਾ ਕੁਝ ਹੀ ਮੈਂ ਪਲਾਨ ਕਰ ਰਿਹਾ ਸੀ ਤੇ ਬਾਰ-ਬਾਰ ਇਹੀ ਸੀ ਵੀ ਕੋਈ ਨਹੀਂ ਮਿਲਦੇ ਆ, ਕੋਈ ਨਹੀਂ ਮਿਲਦੇ ਆ। ਤਾਂ ਜਿਸ ਦਿਨ ਆਖਰੀ ਦਿਨ ਆ ਗਿਆ, ਜਦੋਂ ਮੈਨੂੰ ਪਤਾ ਲੱਗਿਆ ਕਿ ਮੈਨੂੰ ਟਾਈਮ ਨਹੀਂ ਮਿਲ ਰਿਹਾ, ਤੇ ਮੈਨੂੰ ਆਸ ਸੀਗੀ ਕਿ ਜੇ ਬੰਟੀ ਨਾਲ ਹੀ ਬੈਠੇ ਆ ਸਾਰਾ ਦਿਨ ਦੇ ਦੋ ਦਿਨਾਂ ਦੇ ਤਾਂ ਮੈਨੂੰ ਟਾਈਮ ਨਹੀਂ ਮਿਲਣਾ, ਕਿਉਂਕਿ ਫੀਲਡ ਦੀਆਂ ਮੀਟਿੰਗਾਂ ਵੀ ਕੈਂਸਲ ਕਰਤੀਆਂ ਵੀ ਵਿਚਾਰ ਵਟਾਂਦਰਾ ਕਰਨਾ ਹੈ, ਕਾਂਕੜਿਆਂ ਨੂੰ ਐਂ ਕਰਕੇ ਦਿਖਾਉਣਾ ਹੈ, ਐਂ ਕਰਕੇ ਦਿਖਾਉਣਾ ਹੈ।
ਹੂੰ
ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਅੰਕੜੇ ਪੁੱਠੇ ਕਰ ਲਓ, ਸਿੱਧੇ ਕਰ ਲਓ, ਜ਼ਮਾਨਤ ਤਾਂ ਸਾਡੀ ਜ਼ਬਤ ਹੀ ਹੋਈ ਹੈ ਨਾ ਪੰਜਾਬ 'ਚ, ਸੋਲਾਂ ਪਰਸੈਂਟ ਤੋਂ ਘੱਟ ਪੈ ਗਈ ਤਾਂ ਜ਼ਮਾਨਤ ਸਾਡੀ ਜ਼ਬਤ ਹੋ ਗਈ। ਤੇ ਉਸ ਚੀਜ਼ ਤੋਂ ਅਸੀਂ ਕਿਵੇਂ ਭੱਜਾਂਗੇ, ਕਿਵੇਂ ਬਚਾਂਗੇ? ਇਹ ਇਹ ਮੈਨੂੰ ਨਹੀਂ ਸਮਝ ਲੱਗੀ ਵੀ ਕਿਸ ਗੱਲ 'ਚ ਪਈ ਹੈ। ਤਾਂ ਜਦੋਂ ਉਹ ਮੈਂ ਸਵੇਰੇ ਸੱਤ ਸਾਢੇ ਸੱਤ ਵਜੇ ਪ੍ਰਮਾਤਮਾ ਦਾ ਨਾਮ ਲੈ ਕੇ ਮੈਂ ਇੱਕ ਮੈਸੇਜ ਟਾਈਪ ਕੀਤਾ ਜਿਹੜਾ ਇਹਨਾਂ ਨੂੰ ਪਰਸਨਲ ਭੇਜਣ ਲਈ ਕੀਤਾ। ਆਹ ਮੈਸੇਜ ਲਗਭਗ ਮਤਲਬ ਇਹਦੇ ਚੋਂ ਜਿਹੜਾ ਹੇਠਾਂ ਤੇ ਉੱਤੇ ਕੁਝ ਸ਼ਬਦ ਚੇਂਜ ਕਰਨੇ ਪਏ, ਕਿਉਂਕਿ ਜਦੋਂ ਪਰਸਨਲ ਭੇਜਦਾ ਬੰਦਾ ਤਾਂ ਉਦੋਂ ਪ੍ਰਧਾਨ ਜੀ ਕਹਿ ਕੇ ਇੰਨੇ ਨਾਲ ਹੀ ਮੇਰਾ ਸਰ ਗਿਆ, ਬਾਅਦ ਚ Sukhbir Singh Badal ਪ੍ਰਧਾਨ Shiromani Akalidal ਇਹ ਲਿਖਣਾ ਪਿਆ।
ਜਿਹੜਾ ਫੇਸਬੁੱਕ ਦੇ ਉੱਤੇ ਪਾਇਆ ਜਾਂ ਮੀਡੀਆ ਨੂੰ ਭੇਜਿਆ।
ਤਾਂ ਉਹ ਜਦੋਂ ਮੈਂ ਮੈਸੇਜ ਲਿਖ ਲਿਆ ਤੇ ਮੈਂ ਆਪਣੇ ਆਪ ਨੂੰ ਭੇਜ ਕੇ ਸੇਵ ਕਰ ਲਿਆ, ਤੇ ਮੈਨੂੰ ਆਸ ਸੀ ਵੀ ਕੀ ਹੈ ਕਿਤੇ ਸੁਨੇਹਾ ਦੇ ਕੇ ਸੱਦ ਲੈਣਗੇ ਜਾਂ ਦੱਸ ਦੇਣਗੇ।
ਹੂੰ
ਮੈਂ ਸਵਾ ਇੱਕ ਵਜੇ ਤੱਕ ਉਡੀਕਿਆ, ਸਵਾ ਇੱਕ ਵਜੇ ਤੱਕ ਕੁਝ ਕੋਰ ਕਮੇਟੀ ਦੇ ਮੈਂਬਰ ਆਉਣੇ ਸ਼ੁਰੂ ਹੋ ਗਏ। ਤਾਂ ਫਿਰ ਉਸ ਤੋਂ ਬਾਅਦ ਮੈਨੂੰ ਮਤਲਬ ਮਨ ਜਿਵੇਂ ਬੰਦਾ ਨਹੀਂ ਹੁੰਦਾ ਕਿ ਉਸ ਉਤਸੁਕਤਾ ਦੇ ਵਿੱਚ ਸੀ ਕੀ ਕਰਾਂ, ਕਿਵੇਂ ਕਰਾਂ, ਕੀ ਕਰਾਂ। ਅਖੀਰ ਇਹ ਹੋ ਗਿਆ ਕਿ ਯਾਰ ਤੈਨੂੰ ਇੱਥੋਂ ਉੱਠ ਖੜਨਾ ਚਾਹੀਦਾ।
ਹੂੰ
ਮੈਂ ਉੱਠ ਖੜਾ, ਉੱਠ ਕੇ ਜਾ ਕੇ ਗੱਡੀ ਦਾ ਸੈਲਫ ਮਾਰਿਆ ਮੈਂ ਤੇ ਬਾਹਰ ਸੜਕ ਤੇ ਨਿਕਲ ਪਿਆ। ਪਤਾ ਨਹੀਂ ਵੀ ਮੈਂ ਜਾਣਾ ਕਿੱਥੇ ਆ।
ਹੂੰ
ਕੁਦਰਤੀ ਇੱਕਦਮ ਮਨ ਚ ਆਇਆ ਕਿ ਗੁਰਦੁਆਰਾ ਸਾਹਿਬ ਚੱਲਦੇ ਹਾਂ।
ਹੂੰ
ਗੁਰਦੁਆਰਾ ਸਾਹਿਬ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਬੈਠ ਕੇ ਮਨ ਬਹੁਤ ਉਚਾਟ ਸੀਗਾ, ਦਿਮਾਗ ਫਟਣ ਵਾਲਾ ਹੋਇਆ ਪਿਆ ਸੀ। ਤੇ ਮੈਂ ਫੋਨ ਪਾਸੇ ਤੇ ਰੱਖ ਕੇ ਸਾਇਲੈਂਟ ਤੇ ਕਰਕੇ ਮੈਂ ਮੂਲ ਮੰਤਰ ਦਾ ਪਾਠ ਜਿਹੜਾ ਸੀਗਾ ਆਪਣੀ ਮਾਲਾ ਦੇ ਨਾਲ ਅਕਸਰ ਕਰਦਾ ਤੇ ਮੈਂ ਕਰਨ ਲੱਗ ਗਿਆ।
ਹੂੰ
ਤਾਂ ਬੱਤੀ ਤੇਤੀ ਮਿੰਟਾਂ ਬਾਅਦ ਇੱਕਦਮ ਮਨ ਸ਼ਾਂਤ ਹੁੰਦਾ ਤੇ ਇੱਕੋ ਗੱਲ ਆਉਂਦੀ ਹੈ ਦਿਮਾਗ 'ਚ ਵੀ ਤੇਰਾ ਪੰਜਾਬੀ 'ਚ ਭੇਜਿਆ ਮੈਸੇਜ ਪਤਾ ਨਹੀਂ ਉਹਨਾਂ ਨੇ ਪੜ੍ਹਨਾ ਹੈ ਕਿ ਨਹੀਂ ਪੜ੍ਹਨਾ। ਪਹਿਲੀ ਗੱਲ, ਜੇ ਪੜ੍ਹ ਵੀ ਲਿਆ ਤਾਂ ਉਹ ਤੇਰੇ ਖਿਲਾਫ ਹੋ ਸਕਦੇ ਆ ਤੇ ਕਾਰਵਾਈ ਹੋਣੀ ਹੈ ਕਿ ਨਹੀਂ ਹੋਣੀ, ਇਹ ਤਾਂ ਇੱਕ ਵੱਖਰਾ ਮੁੱਦਾ।
ਹੂੰ ਹੂੰ
ਤਾਂ ਇੱਕੋ ਦਮ ਮਨ ਦੇ ਵਿੱਚ ਆਈ ਕਿ ਇਹਨੂੰ ਇਹਨੂੰ ਸਾਰੇ ਕੋਰ ਕਮੇਟੀ ਦੇ ਮੈਂਬਰਾਂ ਨੂੰ ਭੇਜੋ ਤਾਂ ਕਿ ਚਰਚਾ ਤਾਂ ਹੋਵੇ ਉਹਦੇ ਤੇ ਕੋਈ ਗੱਲ ਤੇ ਤੇ ਪਬਲਿਸ਼ ਕਰ ਦੇ।
ਹੂੰ
ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਹੀ ਬੈਠ ਕੇ ਮੈਂ ਉਹ ਚਾਰ ਸ਼ਬਦ ਐਡਿਟ ਕੀਤੇ ਤੇ ਮੈਂ ਭੇਜਤਾ। ਤੇ ਭੇਜਣ ਤੋਂ ਬਾਅਦ ਮੈਂ ਉਦੋਂ ਦਾ ਮੈਂ ਸਾਇਲੈਂਟ ਹੈ, ਮੈਂ ਕਿਸੇ ਨੂੰ ਇੰਟਰਵਿਊ ਨਹੀਂ ਦਿੱਤੀ।
ਹੂੰ
ਸਭ ਦੇ ਫੋਨ ਆਏ, ਮੈਂ ਕਿਸੇ ਨੂੰ ਇੰਟਰਵਿਊ ਨਹੀਂ ਦਿੱਤੀ ਵੀ ਮੈਂ ਪਾਰਟੀ ਨੂੰ ਭੇਜਣੇ ਸੀ, ਭੇਜ ਤੇ ਮੰਨੇ ਨਾ ਮੰਨੇ ਮੈਂ ਉਹ ਤੋਂ ਬਾਅਦ ਵੇਖਦੇ ਹਾਂ।
ਹੂੰ
ਵੀ ਕੋਰ ਕਮੇਟੀ ਦੀ ਮੀਟਿੰਗ ਵੀ ਹਲੇ ਕੈਰੀ ਔਨ ਹੀ ਹੈ, ਖਤਮ ਤਾਂ ਕੀਤੀ ਨਹੀਂ ਸੀਗੀ। ਤਾਂ ਕੱਲ ਮੈਨੂੰ ਪਤਾ ਲੱਗਿਆ, ਕਿਸੇ ਸ਼ਖਸ ਨੇ ਦੱਸਿਆ ਕੋਰ ਕਮੇਟੀ ਦੇ ਨੇ, ਕਹਿੰਦੇ ਯਾਰ ਤੈਨੂੰ ਤਾਂ ਪਾਰਟੀ ਚੋਂ ਹੀ ਕੱਢਤਾ ਸੀ, ਇਹ ਤਾਂ ਕਹਿੰਦੇ ਅਖੀਰ ਤੇ ਰੌਲਾ ਪੈ ਗਿਆ ਤੇ ਤਾਂ ਆ ਕਮੇਟੀ ਬਣ ਗਈ, ਹੁਣ ਕਮੇਟੀ ਫੈਸਲਾ ਕਰੂਗੀ ਕਹਾਂ ਕਹਿੰਦੇ ਤੁਹਾਡਾ।
ਹੂੰ
ਮੈਂ ਕਿਹਾ ਯਾਰ ਮੈਨੂੰ ਕਾਹਦੇ ਚ ਕੱਢਤਾ ਸੀ? ਅਠਾਰਾਂ ਘੰਟੇ ਮੈਂ ਪਾਰਟੀ ਦਾ ਕੰਮ ਕਰਾਂ ਬਿਨਾਂ ਤਨਖਾਹ ਤੋਂ, ਬਿਨਾਂ ਕੁਝ ਪਾਰਟੀ ਤੋਂ ਲਏ, ਜਿੱਥੇ ਪਾਰਟੀ ਭੇਜਦੀ ਆਪਦਾ ਤੇਲ ਬਾਲਦਾ, ਆਪਦਾ ਰੋਟੀ ਵਾਲਾ ਡੱਬਾ ਹੁੰਦਾ, ਆਪਦੇ ਮੇਰੇ ਸਾਧਨ ਹੁੰਦੇ ਆ, ਤੇ ਮੈਨੂੰ ਕਾਹਦੇ ਚ ਕੱਢਤਾ ਸੀ? ਕੱਲ ਕਹਿੰਦੇ ਤੂੰ ਸਲਾਹ ਕਿਉਂ ਦੇਤੀ?
ਹੂੰ
ਯਾਰ ਮੈਂ ਕਿਹਾ ਜੇ ਇੰਨੀ ਡੈਮੋਕ੍ਰੇਸੀ ਨਹੀਂ ਅਸੀਂ ਪਾਰਟੀ 'ਚ ਰੱਖ ਸਕਦੇ, ਕਦੇ ਤੁਸੀਂ ਕਹਿੰਦੇ ਅਸੀਂ ਬੁੱਧੀਜੀਵੀਆਂ ਨੂੰ ਬੁਲਾਵਾਂਗੇ, ਕਦੇ ਅਸੀਂ ਫਲਾਨਿਆਂ ਨੂੰ ਬੁਲਾਵਾਂਗੇ, ਜਿਹੜਾ ਘਰੇ ਬੈਠਾ ਹੱਡ ਜਲੀ ਜਾਂਦਾ ਤੁਹਾਡੇ ਨਾਲ, ਉਹ ਤੋਂ ਤੁਸੀਂ ਉਹਦੀ ਤੁਸੀਂ ਕਰਦੇ ਨਹੀਂਗੇ।
ਤੁਸੀਂ ਤਨਖਾਹ ਲਈ ਨਹੀਂ ਕਦੇ?
ਮੈਂ ਜ਼ਿੰਦਗੀ 'ਚ ਇਹਨਾਂ ਤੋਂ ਛੱਡੋ, ਮੈਂ ਓ ਐਸ ਡੀ ਦੀ ਸਰਕਾਰੀ ਤਨਖਾਹ ਨਹੀਂ ਲਈ ਮੈਂ ਤਾਂ ਕਦੇ, ਨਾ ਮੈਂ ਸਰਕਾਰੀ ਤਨਖਾਹ ਲਈ, ਨਾ ਮੈਂ ਸਰਕਾਰੀ ਗੱਡੀ ਲਈ, ਨਾ ਮੈਂ ਸਰਕਾਰੀ ਦਫ਼ਤਰ ਲਿਆ, ਨਾ ਕੋਈ ਪੀਐਨ ਲਿਆ, ਨਾ ਕੋਈ ਕਦੇ ਕੀ ਕਹਿੰਦੇ ਹੁੰਦੇ ਆ, ਕੋਈ ਟੈਲੀਫੋਨ ਭੱਤਾ ਲਿਆ?
ਹੂੰ
ਮੈਂ ਤਾਂ ਕੁਝ ਲਿਆ ਹੀ ਨਹੀਂ।
ਪਰ ਪਰ ਇੱਕ ਪਾਸੇ ਇੱਕ ਪਾਸੇ ਅਕਾਲੀ ਦਲ 'ਚ ਗੱਲ ਇਹ ਵੀ ਚੱਲਦੀ ਹੈ, ਬਰਾੜ ਸਾਹਿਬ ਕਹਿੰਦੇ ਵੀ ਬਰਾੜ ਨੂੰ ਬਣਾਉਣ ਵਾਲੇ Sukhbir Singh Badal ਨੇ, ਜੇ ਕੋਈ ਬਰਾੜ ਨੂੰ ਜਾਣਦਾ Sukhbir Singh Badal ਕਰਕੇ ਜਾਣਦਾ।
ਹਾਂ, ਇਹ ਵੱਖਰੀ ਗੱਲ ਹੈ, ਪਾਰਟੀ ਦੇ ਕਰਕੇ Sukhbir Singh Badal ਨੂੰ ਸਾਰੀ ਦੁਨੀਆ ਜਾਣਦੀ ਹੈ ਤੇ ਸੁਖਬੀਰ ਸਿੰਘ ਬਾਦਲ ਪਾਰਟੀ ਕਰਕੇ ਪ੍ਰਧਾਨ ਸੀ ਤੇ ਮੈਂ ਉਹਨਾਂ ਦਾ ਪੋਲੀਟੀਕਲ ਸੈਕਟਰੀ ਸੀ, ਮੈਨੂੰ ਜਾਣਨ ਲੱਗੇ। ਇਹਦੇ 'ਚ ਕੋਈ ਦੋ ਰਾਏ ਨਹੀਂ, ਪਾਰਟੀ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਪਰ ਹੁਣ ਪਾਰਟੀ ਮਰ ਰਹੀ ਹੈ ਤੇ ਮੈਨੂੰ ਉਹਨੂੰ ਬਚਾਉਣ ਲਈ ਅੱਗੇ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ? ਜਿਹੜੀ ਗੱਲ ਰਹੀ ਵੀ ਬਹੁਤ ਕੁਝ ਬਣਾਇਆ ਜਾਂ ਦਿੱਤਾ ਹੈ, ਮੈਂ ਮੈਂ ਰੱਬ ਨੂੰ ਜਾਣ ਦੇਣੀ ਹੈ। ਤਿੰਨ ਸਰਕਾਰਾਂ ਲੰਘ ਗਈਆਂ, ਇੱਕ ਸਰਕਾਰ 'ਚ ਨੌਕਰੀ ਲਈ ਸੀ ਤੇ ਉਹ ਛੱਡਿਆ ਆ। ਉਦੋਂ ਇਲਾਵਾ ਕਦੇ ਸਰਕਾਰ 'ਚ ਇੱਕ ਰੁਪਈਏ ਦਾ ਕੋਈ ਟੈਂਡਰ ਹੀ ਲਿਆ ਹੋਵੇ, ਕੋਈ ਸਰਕਾਰ 'ਚ ਇੱਕ ਰੁਪਈਏ ਦਾ ਕੋਈ ਕੰਮ ਹੀ ਲਿਆ ਹੋਵੇ, ਸੁਖਬੀਰ ਸਿੰਘ ਬਾਦਲ ਨਾਲ ਆਉਣ ਤੋਂ ਬਾਅਦ ਕੋਈ ਇੱਕ ਪੈਸੇ ਦਾ ਵੀ ਕੰਮ ਲਿਆ ਹੋਵੇ? ਹਾਂ, ਇੱਕ ਕੰਮ ਲਿਆ, ਉਹ ਕਦੇ ਕਿਤੇ ਭੈਣ ਨਾ ਆਪਦੇ ਤੇ ਨਾ ਚੱਲ ਜੇ ਜਾਂ ਕਿਤੇ ਇੱਕ ਜਿਹੜੇ ਸਰਕਾਰੀ ਲਾਇਸੈਂਸ ਅਲਾਟ ਹੁੰਦੇ ਸੀ ਉਹ ਜ਼ਰੂਰ ਮੈਂ ਕਰਾ ਲਿਆ ਸੀ, ਵਰਨਾ ਇਸ ਤੋਂ ਇਲਾਵਾ ਮੈਂ ਕੁਝ ਇਹਨਾਂ ਤੋਂ ਕੰਮ ਹੀ ਲਿਆ ਹੋਵੇ? ਕੱਲੀ ਟਿਕਟ ਹੀ ਮੰਗਦਾ ਸੀ, ਉਹ ਮੰਗਦਾ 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 ਤੀਜੀ ਵਾਰੀ ਲਿਆ ਕੇ ਤੇ ਆ ਖੂਹ 'ਚ ਸਿੱਟਤਾ ਸੀ ਰਾਜਪੁਰੇ। ਚਲੋ ਇਸ ਇਸ ਨੂੰ ਤਾਂ ਚਲੋ ਇੱਕ ਵੱਖਰਾ ਮਜ਼ਮੂਨ ਹੈ। ਮੇਰੀ ਇਹ ਬੇਨਤੀ ਹੈ, ਪਾਰਟੀ ਕਰਕੇ ਨਾਮ ਬਣਿਆ, ਬਹੁਤ ਬਣਿਆ, ਬਾਦਲ ਪਰਿਵਾਰ ਕਰਕੇ ਨਾਮ ਬਣਿਆ, ਜਾਤੀ ਤੌਰ ਤੇ ਜਜ਼ਬਾਤੀ ਤੌਰ ਤੇ ਬਾਦਲ ਪਰਿਵਾਰ ਨਾਲ ਹੀ ਜੁੜਿਆ ਹੋਇਆ ਸੀ। ਮੈਂ ਜਦੋਂ ਸਾਹਿਬ ਮਨਪ੍ਰੀਤ ਸਿੰਘ ਬਾਦਲ ਨੂੰ ਛੱਡਿਆ, ਜਦੋਂ ਸਾਡਾ ਆਪਸ 'ਚ ਦਬੇੜ ਪੈ ਗਿਆ, ਮੈਨੂੰ ਕਾਂਗਰਸ ਪਾਰਟੀ ਮੌੜਾਂ ਤੋਂ ਟਿਕਟ ਦਿੰਦੀ ਸੀ, ਕਿਉਂਕਿ ਖਟਕੜ ਕਲਾਂ ਦੀ ਰੈਲੀ 'ਚ ਸਭ ਤੋਂ ਵੱਧ ਇੱਕ ਸੌ ਵੀਹ ਬੱਸਾਂ ਮੈਂ ਮੈਂ ਭਰ ਕੇ ਲਗਿਆ ਸੀ ਮੌੜਾਂ ਤੋਂ, ਤੇ ਸੱਤ ਮਹੀਨੇ ਪਏ ਸੀ। ਉਹ ਕਹਿੰਦੇ ਕਾਂਗਰਸ ਦੇ ਇਤਿਹਾਸ ਨਹੀਂ ਹੋਇਆ, ਤੈਨੂੰ ਰਿਟਰਨ 'ਚ ਸੋਨੀਆ ਗਾਂਧੀ ਤੋਂ ਟਿਕਟ ਮੰਗਾ ਦਿੰਦੇ ਆ, ਤੂੰ ਕਾਂਗਰਸ ਪਾਰਟੀ ਜੁਆਇਨ ਕਰਾ ਦੀ। ਚਾੜਕ ਉਸ ਵੇਲੇ ਇੰਚਾਰਜ ਹੁੰਦਾ ਸੀ।
ਹੁਣ ਹੁਣ ਵੀ ਟਿਕਟ ਦੀਆਂ ਗੱਲਾਂ ਚੱਲਦੀਆਂ ਨੇ, ਕਹਿੰਦੇ ਵੀ ਜਿਹੜੇ ਲੀਡਰ ਬਾਗੀ ਬਾਗੀ ਸੁਰ ਅਪਣਾ ਰਹੇ ਆ।
ਨਹੀਂ ਨਹੀਂ, ਮੇਰੀ ਪਹਿਲਾਂ ਪੂਰੀ ਹੋ ਲੈਣ, ਪੂਰੀ ਪੂਰੀ ਹੋ ਲੈਣ ਦਿਓ, ਪੂਰੀ ਹੋ ਲੈਣ ਦਿਓ।
ਹੂੰ
ਜੇ ਮੈਂ ਇਕੱਲੇ ਐਮਐਲਏ ਬਣਨ ਦੀ ਲਾਲਸਾ ਹੁੰਦੀ ਤੇ ਉਦੋਂ ਹੀ ਬਣਦਾ, ਨਾਲੇ ਸਰਕਾਰ ਕਾਂਗਰਸ ਦੀ ਬਣਦੀ। ਮੈਂ ਸਰਕਾਰ ਰਿਪੀਟ ਕਰਾਈ ਆ, ਸੁਖਬੀਰ ਸਿੰਘ ਬਾਦਲ ਨਾਲ ਬਹਿਸ ਕਰ ਸਕਦਾ ਮੈਂ ਸਾਹਮਣੇ ਬਹਿ ਕੇ ਕਿ ਤੇਰੇ ਸੌ ਕਾਰਨ ਹੋ ਸਕਦੇ ਆ ਸਰਕਾਰ ਰਿਪੀਟ ਹੋਣ ਦੇ, ਜੇ ਇੱਕ ਸੌ ਇਹ ਨੰਬਰ ਜੇ ਮੇਰੇ ਵਾਲਾ ਵਿੱਚ ਨਾ ਹੁੰਦਾ ਤਾਂ ਸਰਕਾਰ ਨਹੀਂ ਰਿਪੀਟ ਹੋਣੀ ਸੀ ਅਕਾਲੀ ਦਲ ਦੀ। ਤੇ ਮੈਂ ਉਹਦੇ ਚ ਕੀ ਲਿਆ ਬਈ? ਕੱਲੀ ਬਦਨਾਮੀ ਵੀ ਇਧਰੋਂ ਕੱਲੀਆਂ ਗਾਲਾਂ ਲੈ ਲਓ, ਇਧਰੋਂ ਕੱਲੀਆਂ ਗਾਲਾਂ ਲੈ ਲਓ, ਬੇਅਦਬੀ ਹੋ ਗਈ। ਇਹਨਾਂ ਦਾ ਇੱਕ ਵੀ ਲੀਡਰ ਆ ਕੇ ਟੀਵੀ ਤੇ ਬਹਿਸ ਕਰਨ ਨੂੰ ਤਿਆਰ ਨਹੀਂ ਸੀ। ਚਾਰ ਚਾਰ ਪੰਜ ਪੰਜ ਚੈਨਲ ਮੈਂ ਕਰਦਾ ਰਿਹਾ।
ਹੂੰ
ਇਹ ਕਿਹਨੇ ਕੀਤੇ ਸੀਗੇ? ਕਿਹਨੇ ਇੱਥੋਂ ਤੱਕ ਖੜਾ ਕੀਤਾ ਲਿਆ ਕੇ? ਇਸ ਕਰਕੇ ਜੇ ਪਾਰਟੀ ਨੇ ਨਾਮ ਦਿੱਤਾ ਮੈਨੂੰ ਤੇ ਮੈਂ ਵੀ ਨਹੀਂ ਇਹਨਾਂ ਦੀ ਪਿੱਠ ਲੱਗਣ ਦਿੱਤੀ ਕਿਤੇ ਅੱਜ ਤੱਕ। ਲੱਗਣ ਦਿੱਤੀ ਹੈ ਕਿਤੇ? ਦੱਸ ਦਿਓ ਜੇ ਲੱਗਣ ਦਿੱਤੀ ਹੈ ਕਿਸੇ ਕਿਸੇ ਕੰਮ ਤੇ ਡਿਊਟੀ ਲਾਤੀ ਹੈ। ਪਿਛਲੇ ਵਾਰੀ ਮੈਂ ਦਾਅਵੇ ਨਾਲ ਕਹਿਣਾ, ਜੇ ਪਿਛਲੇ ਵਾਰੀ ਐਸਜੀਪੀਸੀ ਦੇ ਮੈਂਬਰਾਂ ਵਾਲੀ ਚੋਣ 'ਚ ਮੈਂ ਨਾ ਲੱਗਦਾ ਤੇ ਮੈਂ ਨਾ ਹੁੰਦਾ ਤੇ ਹੋ ਸਕਦਾ ਬਾਜੀ ਪਲਟ ਗਈ ਸੀਗੀ। ਬੀਬੀ ਜਗੀਰ ਕੌਰ ਨੇ ਮੈਨੂੰ ਕੀ ਕਿਹਾ ਸੀ ਆ ਕੇ? ਕਹਿੰਦੀ ਕੁੱਤੇ ਵਾਂਗੂ, ਹਲਕੇ ਕੁੱਤੇ ਵਾਂਗੂ ਮੇਰੇ ਮਗਰ ਪਿਆ ਫਿਰਦਾ, ਜੇ ਤੂੰ ਨਾ ਹੁੰਦਾ ਅੱਜ ਬਾਜੀ ਹੋਰ ਹੁੰਦੀ। ਤੇ ਇਹ ਇਹ ਯਾਰ ਜਿਹਦੇ ਪਿੱਛੇ ਮੈਂ ਕਰੀ ਜਾਂਦਾ ਉਹਨਾਂ ਨੂੰ ਉਹਨਾਂ ਦੇ ਯਾਦ ਚੇਤੇ ਕੋਈ ਨਹੀਂ।
ਤੁਸੀਂ ਪਹਿਲਾਂ ਸੁਝਾਅ ਦਿੱਤਾ ਪੰਚ ਪ੍ਰਧਾਨੀ ਦਾ, ਪ੍ਰਧਾਨਗੀ ਨੂੰ ਲੈ ਕੇ ਲੋਕਾਂ ਦੇ ਵਿੱਚ ਐਸੀ ਵੀ ਜਾਂਦੇ ਆ, ਸਾਨੂੰ ਪਤਾ ਹੈ ਕੀ ਆਵਾਜ਼ ਆ। ਇਹ ਗੱਲ ਪਹਿਲਾਂ ਨਹੀਂ ਪਤਾ ਹੈਗਾ, ਅੰਦਰ ਖਾਤੇ ਜਿਹੜੇ ਅੰਦਰ ਜਿਹੜੇ ਲੀਡਰ ਨੇ ਬਹੁਤ ਨੇੜੇ ਆ, ਉਹਨਾਂ ਨੂੰ ਨਹੀਂ ਪਤਾ, ਕਿਉਂਕਿ ਕਿਹਾ ਜਾਂਦਾ ਅਕਸਰ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਨੇ ਨਾ, ਉਹਨਾਂ ਉਹ ਨਹੀਂ ਅਸਲ ਦੇ ਵਿੱਚ ਗੱਲ ਜਿਹੜੀ ਆ ਜਾਣ ਦਿੰਦੇ।
ਪਝੱਤਰ ਪਰਸੈਂਟ ਕੋਰ ਕਮੇਟੀ ਦੇ ਮੈਂਬਰਾਂ ਨੇ ਤਾਂ ਮੇਰੇ ਕੋਲੇ ਕਿਹਾ ਵੀ ਇਸ ਗੱਲ ਬਿਨਾਂ ਹੁਣ ਸਰਨਾ ਨਹੀਂ, ਪਰ ਅੰਦਰ ਜਾ ਕੇ ਕਿਉਂ ਚੁੱਪ ਕਰ ਜਾਂਦੇ? ਹੁਣ ਇਹ ਤਾਂ ਉਹੀ ਦੱਸ ਸਕਦੇ ਆ ਨਾ।
ਪਰ ਅੰਦਰੋਂ ਜਿਹੜਾ ਪ੍ਰੈਸ ਨੋਟ ਆਇਆ, ਉਹਦੇ 'ਚ ਤਾਂ ਕਹਿੰਦੇ ਤਾਰੀਫ ਕੀਤੀ ਗਈ ਆ, ਸ਼ਲਾਘਾ ਕੀਤੀ ਗਈ ਆ ਪ੍ਰਧਾਨਗੀ।
ਪ੍ਰੈਸ ਨੋਟ ਤਾਂ ਧੋਖਾ ਹੋਇਆ, ਪ੍ਰੈਸ ਪ੍ਰੈਸ ਨੋਟ ਤਾਂ ਪ੍ਰੈਸ ਨੋਟ ਤਾਂ ਉਹ ਜਾਲੀ ਸਲਾਹਕਾਰ ਹੈ ਨਾ, ਜਿਹੜੇ ਖੂਹ 'ਚ ਲੈ ਕੇ ਡਿੱਗਣ ਵਾਲੇ ਸਲਾਹਕਾਰ ਹੈ, ਇਹ ਉਹਨਾਂ ਦੀ ਸੋਚ ਹੈ ਵੀ ਮੇਜ਼ ਥਪਥਪਾਈ ਚੱਲਾਂਗੇ ਵੀ ਵੇਖੋ ਜੀ ਸੁਰਖੀ ਲੱਗ ਗਈ ਜੀ। ਉਹ ਸੁਰਖੀਆਂ ਨੇ ਵੋਟਾਂ ਨਹੀਂ ਪਵਾਉਣੀਆਂ, ਲੋਕਾਂ ਦੇ ਦਿਲਾਂ 'ਚ ਜਾਣਾ ਪੈਣਾ, ਲੋਕਾਂ ਦੀ ਜਿਹੜੀ ਗੱਲ ਹੈ। ਇਹ ਮੇਰੀਆਂ ਜਿਹੜੀਆਂ ਗੱਲਾਂ, ਇਹਦੇ 'ਚ ਮੇਰਾ ਕੋਈ ਫਾਇਦਾ ਹੋਣਾ ਭਾਈ? ਦੱਸ ਦਿਓ ਮੈਨੂੰ ਫਾਇਦਾ ਹੋਣਾ? ਮੇਰੀ ਤਾਂ ਪੋਲੀਟੀਕਲ ਸੈਕਟਰੀਸ਼ਿਪ ਵੀ ਜਾ ਸਕਦੀ ਹੈ, ਨੰਬਰ ਪਲੇਟ, ਨਾਮ ਪਲੇਟ ਮੇਰੀ ਤੋੜ ਕੇ ਗੁੱਸਾ ਕੱਢ ਲਿਆ, ਦਫ਼ਤਰ ਮੇਰਾ ਖੋਹ ਲਿਆ, ਹਲਕਾ ਮੇਰਾ ਖੋਹ ਲੈਣਗੇ, ਪਾਰਟੀ ਚੋਂ ਕੱਢਣ ਨੂੰ ਫਿਰਦੇ ਆ, ਇਹਦੇ 'ਚ ਮੇਰਾ ਕੋਈ ਫਾਇਦਾ ਹੋਇਆ? ਪਰ ਘੱਟੋ ਘੱਟ ਕਿਸੇ ਨੂੰ ਤਾਂ ਯਾਰ ਕੁਰਬਾਨੀ ਦੇਣੀ ਪੈਣੀ ਨਾ ਪਾਰਟੀ ਪਿੱਛੇ। ਜੇ ਪਾਰਟੀ ਪਿੱਛੇ ਮੇਰਾ ਨਾਮ ਬਣਿਆ, ਜੇ ਪਾਰਟੀ ਮਰੀ ਜਾਂਦੀ ਹੈ ਮਰੀ, ਅਸੀਂ ਇਹ ਕਲੰਕ ਤਾਂ ਨਾ ਲਵਾ ਕੇ ਜਾਈਏ ਆਪਦੇ ਮੱਥੇ ਤੇ ਕਿ ਯਾਰ ਇਹਨਾਂ ਵੇਲੇ ਪਾਰਟੀ ਮਰੀ ਹੈ।
ਜ਼ਿੰਮੇਵਾਰ ਕੌਣ ਆ ਜੇ ਪਾਰਟੀ?
ਸਾਰੇ ਹੀ ਆ ਅਸੀਂ, ਸਾਰੇ ਹੀ ਆ। ਮੈਂ ਵੀ ਜ਼ਿੰਮੇਵਾਰੀ ਲੈਣਾ, ਮੇਰੀ ਵੀ ਹੋਊਗੀ ਕੋਈ ਨਾ ਕੋਈ ਵਿੱਚ, ਮੈਂ ਨਹੀਂ ਕਹਿੰਦਾ ਮੇਰੀ ਨਹੀਂ ਹੋਊਗੀ। ਮੈਂ ਵੀ ਕਿਤੇ ਨਾ ਕਿਤੇ ਝੂਠੀ ਗੱਲ ਤੇ ਇਹਨਾਂ ਦੀ ਤੇ ਪਰਦਾ ਪਾਇਆ ਹੋਊਗਾ, ਮੈਂ ਨਹੀਂ ਕਹਿੰਦਾ ਵੀ ਨਹੀਂ ਪਾਇਆ ਹੋਊਗਾ, ਪਰ ਸਾਰੇ ਹੀ ਐ। ਫਿਰ ਫਿਰ ਘੱਟੋ ਘੱਟ ਲੋਕਾਂ ਦੀ ਇੱਛਾ ਮੁਤਾਬਕ ਕੋਈ ਤਬਦੀਲੀਆਂ ਕਰ ਲਓ ਯਾਰ। ਜੇ ਚਰਨਜੀਤ ਬਰਾੜ ਦੇ ਬਦਲੇ ਤੋਂ ਵੀ ਹੱਲ ਹੁੰਦਾ, ਤੈਨੂੰ ਬਾਹਰ ਕੱਢੋ ਯਾਰ, ਰੱਖ ਕੇ ਕੀ ਕਰਾਉਣਾ? ਕੋਈ ਚੰਮ ਚੰਗਾ ਲੱਗਦਾ ਮੇਰਾ? ਕਰਾਉਣਾ ਕੀ ਹੈ ਮੈਥੋਂ ਜਾਂ ਕਿਸੇ ਹੋਰ ਤੋਂ ਜਿਹੜੇ ਤੋਂ ਨਹੀਂ ਚੰਗਾ ਲੱਗਦਾ? ਜੋ ਮਰਜ਼ੀ ਤਬਦੀਲੀ ਕਰੋ, ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਮਰਨੀ ਨਹੀਂ ਚਾਹੀਦੀ। ਕਾਂਗਰਸੀਆਂ ਤੱਕ ਦੀ ਵੀ ਇਹ ਸੋਚ ਹੈ, ਜਿਹੜੇ ਬਾਕੀ ਪਾਰਟੀਆਂ 'ਚ ਵਿਰੋਧੀ ਆ ਉਹਨਾਂ ਦੀ ਵੀ ਸੋਚ ਹੈ ਯਾਰ ਰੀਜਨਲ ਪਾਰਟੀ ਬਚਣੀ ਚਾਹੀਦੀ ਹੈ। ਤੇ ਫਿਰ ਜੇ ਮੈਂ ਬਚਾਉਣ ਲਈ ਇੱਕ ਹਾਦਾ ਨਾਰਾ ਮਾਰਤਾ ਤੇ ਤੁਸੀਂ ਕਤਲ ਹੀ ਕਰਦੇ ਹੋ ਕਿਸੇ ਦੇ ਪਿਓ ਦੀ ਪਾਰਟੀ ਹੈ ਯਾਰ, ਐਂ ਕਿ ਵੀ ਕੱਢ ਦੇਣਗੇ, ਕੱਢ ਦੇਣਗੇ, ਫਿਰ ਕੀ ਹੋ ਗਿਆ? ਹਰ ਵਰਕਿੰਗ ਕਮੇਟੀ ਦੇ ਮੈਂਬਰ ਤੱਕ ਜਾਊਂ ਮੀਡੀਆ ਲੈ ਕੇ ਨਾਲ, ਪੁੱਛਣ ਸਵਾਲ ਵੀ ਦੱਸ ਸੁਝਾਅ ਦੇਣਾ ਕੋਈ ਮਾੜੀ ਗੱਲ ਹੈ? ਹਰ ਜਿਹੜੇ ਡੈਲੀਗੇਟ ਆ ਉਹਦੇ ਤੱਕ ਕੋਸ਼ਿਸ਼ ਕਰੂੰਗਾ ਵੀ ਭਾਈ ਸੁਝਾਅ ਦੇਣਾ ਕੋਈ ਮਾੜੀ ਗੱਲ ਹੈ? ਇਹ ਜਿਹੜਾ ਜਿਹੜਾ ਮਹੇਸ਼ਿੰਦਰ ਗਰੇਵਾਲ, ਮੇਰੀ ਮੇਰੀ ਇੱਕ ਬੇਨਤੀ ਹੈ, ਮਹੇਸ਼ਿੰਦਰ ਗਰੇਵਾਲ ਦੀ ਬਾਈਟ ਸਭ ਤੋਂ ਚੱਲੀ ਕਿਉਂਕਿ ਜਿਹੜਾ ਤੱਤਾ ਬੋਲੇ ਉਹਦੀ ਜ਼ਿਆਦਾ ਚੱਲਦੀ ਹੈ।
ਖੜਨਗੇ ਤੁਹਾਡੇ ਨਾਲ ਉਹ ਜਿਨ੍ਹਾਂ ਕੋਲ ਤੁਸੀਂ ਜਾਣ ਦੀਆਂ ਗੱਲਾਂ ਕਰ ਰਹੇ?
ਥਾਣੇਦਾਰੀ ਰੋਬ ਦੇ ਨਾਲ ਬੋਲ ਕੇ ਗਿਆ ਕੌਣ ਅਸਤੀਫਾ ਮੰਗ ਸਕਦਾ ਹੈ, ਤੇ ਅਸਤੀਫਾ ਤਾਂ ਕਿਸੇ ਨੇ ਮੰਗਿਆ ਹੀ ਨਹੀਂ ਸੀ। ਇਹਦਾ ਮਤਲਬ ਤੂੰ ਬਾਕੀ ਦੇ ਕੋਰ ਕਮੇਟੀ ਦੇ ਮੈਂਬਰਾਂ ਤੇ ਰੋਬ ਪਾਉਣਾ ਚਾਹੁੰਦਾ ਕੋਈ?
ਹੂੰ
ਮੈਂ ਮੈਂ ਅਸਤੀਫਾ ਮੰਗਿਆ? ਜਾਂ ਤਾਂ ਉਹ ਜਾਣਬੁੱਝ ਕੇ ਅਨਪੜ੍ਹ ਬਣਦੇ ਆ ਜਾਂ ਜਾਣਬੁੱਝ ਕੇ ਗੱਲ ਟਿਲਟ ਕਰਦੇ ਆ। ਮੈਂ ਇਹ ਕਿਹਾ ਪ੍ਰਧਾਨ, ਮੈਂ ਮੈਂ ਇਹ ਕਿਹਾ ਪ੍ਰਧਾਨ ਤੁਸੀਂ ਬਣੇ ਰਹੋ, ਪਰ ਆਹ ਤੁਸੀਂ ਕਮੇਟੀ ਇੱਕ ਬਣਾ ਦਿਓ, ਤੇ ਇਹਦੇ 'ਚ ਮਾੜੀ ਗੱਲ ਕੀ ਹੈ ਭਾਈ?
ਪੰਚ ਪ੍ਰਧਾਨੀ ਦੀ ਗੱਲ ਕੀਤੀ ਤੁਸੀਂ।
ਕੋਈ ਮਾੜੀ ਗੱਲ ਹੈ? ਮਤਲਬ ਜੇ ਕੋਈ ਮਾੜੀ ਹੈ ਤਾਂ ਦੱਸ ਦਿਓ ਜੇ ਕੋਈ ਮਾੜੀ ਹੈ। ਪੰਚ ਪ੍ਰਧਾਨੀ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣਾ ਦਿੰਦੇ ਹੁੰਦੇ ਸੀ ਜਦੋਂ ਜਥੇਦਾਰ ਜਥੇਦਾਰੀ ਕਾਇਮ ਹੁੰਦੀ ਸੀਗੀ, ਤਾਂ ਜੇ ਉਹ ਨਹੀਂ ਤੇ ਅਸੀਂ ਆਪ ਖੁਦ ਮੰਨ ਲਈਏ ਯਾਰ।
ਹੂੰ ਤੁਸੀਂ ਅਕਾਲ ਤਖਤ ਸਾਹਿਬ ਤੋਂ ਜਿਹੜੀ ਮਾਫੀ ਦੀ ਗੱਲ ਵੀ ਕੀਤੀ ਆ, ਉਹ ਮਾਫੀ ਤੁਸੀਂ ਕਿਹਾ ਕਿ ਆਪਾਂ ਵਿਧੀ ਵਿਧਾਨ ਦੇ ਹਿਸਾਬ ਦੇ ਨਾਲ ਮੰਗ ਲਈਏ, ਜਿਸ ਤਰ੍ਹਾਂ ਮੰਗੀ ਜਾਂਦੀ ਹੈ, ਜਾਂ ਲਿਖਤੀ ਰੂਪ 'ਚ ਮੰਗ ਲਈਏ। ਉਹ ਕੀ ਪਹਿਲਾਂ ਜਿਹੜੀ ਮਾਫੀ ਮੰਗੀ ਗਈ ਸੀ, ਉਹ ਤੁਹਾਨੂੰ ਵੀ ਲੱਗਿਆ ਵੀ ਉਹ ਸਹੀ ਨਹੀਂ ਸੀ, ਕਿਉਂਕਿ ਲੋਕ ਤਾਂ ਕਹਿੰਦੇ ਹੀ ਸੀ?
ਦੇਖੋ ਮੈਂ ਇੱਕ ਗੱਲ ਕਹਾਂ, ਅਸੀਂ ਕੋਈ ਗਲਤੀ ਕੀਤੀ ਤੇ ਭਾਵੇਂ ਨਹੀਂ ਕੀਤੀ, ਭਾਵੇਂ ਇਕੱਲੇ ਵਿਰੋਧੀਆਂ ਦੇ ਕਹਿਣ ਤੇ ਬਣ ਗਈ, ਇਹ ਲੋਕ ਰਾਏ ਬਣ ਗਈ ਕਿ ਯਾਰ ਇਹਨਾਂ ਦੀਆਂ ਆਹ ਗਲਤੀਆਂ, ਉਹਦੇ 'ਚ ਇਹ ਡੇਰੇ ਵਾਲੇ ਨੂੰ ਮਾਫੀ ਦੇਣੀ ਸਭ ਤੋਂ ਵੱਡੀ ਗਲਤੀ ਲੋਕ ਮੰਨਦੇ ਆ। ਜੇ ਉਹਨਾਂ ਨੂੰ ਅਹਿਸਾਸ ਕਰਾ ਲਈਦਾ ਨਾ ਵੀ ਯਾਰ ਸਾਡਾ ਬੇਅਦਬੀ 'ਚ ਕੀ ਰੋਲ ਹੈ ਫਲਾਨਾ ਧਿਉਂਕਾ, ਤੇ ਅੱਧੇ ਘੰਟੇ ਬਾਅਦ ਉਹ ਕਹਿੰਦੇ ਚੰਗਾ ਫਿਰ ਐਂ ਦੱਸੋ ਵੀ ਮਾਫੀ ਕੀ ਕਿਉਂ ਦਿੱਤੀ, ਫਿਰ ਕੀ ਜਵਾਬ ਹੈ? ਇੱਕ ਗੱਲ ਮੈਂ ਕਹਿਣਾ ਉਹਦੇ 'ਚ ਸਾਡਾ ਕਿਸੇ ਦਾ ਰੋਲ ਵੀ ਕੋਈ ਨਾ ਹੋਵੇ, ਇੱਕ ਹਾਲਾਤਾਂ ਤੇ ਉਤਪੰਨ ਹੋ ਗਈ ਗੱਲ। ਜੇ ਲੋਕ ਰਾਏ ਬਣ ਗਈ ਤੇ ਸਾਨੂੰ ਆਪਦੇ ਗੁਰੂ ਦੇ ਘਰ 'ਚੋਂ ਮਾਫੀ ਮੰਗਣੀ ਕੀ ਮਾੜੀ ਗੱਲ ਹੈ ਯਾਰ?
ਜਿਸ ਦਿਨ ਚੌਦਾਂ ਦਸੰਬਰ ਨੂੰ ਉੱਥੇ ਸਥਾਪਨਾ ਦਿਵਸ ਤੇ ਮਾਫੀ ਮੰਗੀ ਹੈ, ਮੈਂ ਤੇਰਾਂ ਦਸੰਬਰ ਨੂੰ ਲਿਖਤੀ ਭੇਜਿਆ, ਸਰਦਾਰ ਸਾਹਿਬ ਆਪਾਂ ਲਿਖ ਕੇ ਮੰਗ ਲਈਏ, ਵਿਧੀ ਵਿਧਾਨ ਮੁਤਾਬਕ ਮੰਗ ਲਈਏ। ਮੈਂ ਉਦੋਂ ਤਾਂ ਨਹੀਂ ਬੋਲਿਆ ਜੇ ਮੇਰੀ ਨਹੀਂ ਮੰਨੀ ਗਈ। ਹੁਣ ਯਾਰ ਚੌਵੀ ਚ ਵੀ ਮਰ ਗਏ ਅਸੀਂ, ਜ਼ਮਾਨਤ ਹੀ ਜ਼ਬਤ ਹੋ ਗਈ, ਰਹਿ ਕੀ ਗਿਆ ਪੱਲੇ ਇਹ ਤੋਂ ਬਾਅਦ ਸਾਡੇ? ਜਦੋਂ ਪਾਰਟੀ 'ਚ ਅਸੀਂ ਪਾਰਟੀ 'ਚ ਪਾਰਟੀ 'ਚ ਇੱਕ ਮੇਰੇ ਮੈਨੂੰ ਪਾਰਟੀ 'ਚ ਮੈਨੂੰ ਇੱਕ ਪਾਰਟੀ 'ਚ ਮੈਨੂੰ ਇੱਕ ਕਮਰਾ ਮਿਲਿਆ, ਬਹੁਤ ਵੱਡਾ ਬਹੁਤ ਵੱਡਾ ਦਫ਼ਤਰ ਮਿਲਿਆ, ਮੈਂ ਇਕੱਲੇ ਉਹਦੇ ਲਾਲਚ 'ਚ ਮਿੱਠੀ ਜੇਲ੍ਹ 'ਚ ਫਸਿਆ ਰਵਾਂ ਯਾਰ?
ਲਗਾਤਾਰ ਜਦੋਂ ਦੇ ਸੁਖਬੀਰ ਬਾਦਲ ਹੋਣੀ ਪ੍ਰਧਾਨਗੀ ਇੱਕ ਵਾਰ ਜਿੱਤੀ ਪਾਰਟੀ, ਉਦੋਂ ਲਗਾਤਾਰ ਨਿਗਾਰ ਵੱਲ।
ਦੱਸੋ ਨਾ ਮੈਨੂੰ। ਮੈਨੂੰ ਕੱਲ ਨੂੰ ਕੋਈ ਨਵੀਂ ਤਬਦੀਲੀ ਲਿਆਉਣ ਤੇ ਮੈਨੂੰ ਕਹਿਣ ਜਾ ਜਾ ਕੇ ਫਾਜ਼ਿਲਕਾ ਹਲਕੇ 'ਚ ਤੂੰ ਆਹ ਕੰਮ ਕਰਨਾ ਹੈ। ਪੰਜਾਬ 'ਚ ਜਿੰਨੀਆਂ ਰੈਲੀਆਂ ਹੋਈਆਂ ਜਦੋਂ ਦਾ ਮੈਂ ਜੁਆਇਨ ਕੀਤਾ, ਸਾਰੀਆਂ ਮੈਂ ਕਾਮਯਾਬ ਕੀਤੀਆਂ। ਤੇ ਜੇ ਇੱਕ ਰੈਲੀ 'ਚ ਮੈਂ ਗਿਆ ਨਹੀਂ ਸੀ ਮੁਕਤਸਰ ਮਾਘੀ ਮੇਲੇ ਦੀ 'ਚ ਜਦੋਂ ਫੇਲ ਹੋਈ ਸੀ, ਤੇ ਉਹ ਇਕੱਲਾ ਉੱਥੇ ਨਹੀਂ ਸੀ ਗਿਆ ਮੈਂ। ਕਦੇ ਅੱਜ ਤੱਕ ਜਿਹੜਾ ਪ੍ਰੋਜੈਕਟ ਫੜਿਆ ਪਾਰਟੀ ਦੇ ਵਿੱਚ ਇੱਕ ਵੀ ਫੇਲ ਨਹੀਂ ਹੋਣ ਦਿੱਤਾ। ਆ ਸਾਰੀ ਪਾਰਟੀ ਇੱਕ ਪਾਸੇ ਸੀ, ਇਕੱਲਾ ਮੈਂ ਇੱਕ ਪਾਸੇ ਸੀ ਕਿ ਯੂਥ ਦੀ ਭਰਤੀ ਕਰਾਉਣੀ ਹੈ, ਭਰਤੀ ਕਰਾ ਕੇ ਦਿਖਾਈ ਕਿ ਨਹੀਂ ਦਿਖਾਈ? ਯੂਥ ਮਿਲਣੀ ਪ੍ਰੋਗਰਾਮ ਮੇਰੇ ਸੀ। ਝਿੰਜਰ ਸਾਹਿਬ ਪ੍ਰਧਾਨ ਹੈ, ਮਿਹਨਤੀ ਪ੍ਰਧਾਨ ਹੈ, ਮੇਰੇ ਵਾਂਗੂ ਧਰਤੀ ਤੋਂ ਉੱਠਿਆ, ਮਿਹਨਤ ਕਰ ਸਕਦਾ, ਪਰ ਪਲੈਨਿੰਗ ਸਾਰੀ ਮੇਰੀ ਸੀ, ਮੈਂ ਇੰਪਲੀਮੈਂਟ ਕਰਾਉਂਦਾ। ਪੰਜਾਬ ਬਚਾਓ ਯਾਤਰਾ ਕਨਸੈਪਟ ਮੇਰਾ ਸੀ, ਸਾਰੇ ਦੇ ਥਾਂ ਤੇ ਜਾ ਕੇ ਭਾਵੇਂ ਹਲਕਾ ਇੰਚਾਰਜ ਪੈਸੇ ਖਰਚਦਾ ਸੀ, ਹਲਕਾ ਇੰਚਾਰਜ ਮਿਹਨਤ ਕਰਦਾ ਸੀ, ਪਰ ਉਹਨਾਂ ਨੂੰ ਇੰਪਲੀਮੈਂਟ ਕਰਾਉਣ ਲਈ ਦਿਨ ਰਾਤ ਮੈਂ ਪਿੱਛੇ ਮਿਹਨਤ ਕਰਦਾ ਸੀਗਾ। ਨਾਲ ਹੋਰ ਵੀ ਸੈਂਕੜੇ ਬੰਦੇ ਕਰਦੇ ਸੀ, ਇੱਕ ਬੰਦੇ ਦਾ ਤੇ ਕੰਮ ਨਹੀਂਗਾ। ਪਰ ਪਰ ਤੁਸੀਂ ਯਾਰ ਸਭ ਕੁਝ ਕਰਕੇ ਦੇਖ ਲਿਆ ਸੀ। ਖੁਦ ਮੈਂ ਵੀ ਪ੍ਰਧਾਨਗੀ ਬਚਾਉਣ ਵਾਲਿਆਂ 'ਚ ਸੀ, ਮੈਂ ਤਾਂ ਲਾਸਟ 'ਚ ਵੀ ਗੱਲ ਇਹੀ ਰੱਖਿਆ ਵੀ ਪ੍ਰਧਾਨ ਤੁਸੀਂ ਰਹੋ, ਤੇ ਪਰ ਕਰੀਏ ਕੀ, ਕਾਹਦੇ ਪ੍ਰਧਾਨ ਰਹਿ ਗਏ ਅਸੀਂ, ਕਾਹਦੇ ਪ੍ਰਧਾਨ ਰਹਿ ਗਏ ਜਦੋਂ ਕੁਝ ਪੱਲੇ ਹੀ ਨਹੀਂ ਰਿਹਾ ਤਾਂ ਫਿਰ ਕੀ ਕਰਾਂਗੇ ਤੁਸੀਂ ਦੱਸੋ ਮੈਨੂੰ।
ਪਰ ਜਿਨ੍ਹਾਂ ਨੇ ਵੋਟਾਂ ਪਾਣੀਆਂ ਉਹ ਆਵਾਮ ਆ, ਲੋਕ ਨੇ। ਲੋਕਾਂ ਨੂੰ ਜਿਹੜੀ ਇਹ ਗੱਲ ਕਿਤੇ ਨਾ ਕਿਤੇ ਇੱਕ ਲੱਗਦਾ ਹੈ ਕਿ ਪ੍ਰਧਾਨ ਜਿਹੜੀ ਹੁਣ ਉਹ ਬਦਲ ਦੇਣਾ ਚਾਹੀਦਾ। ਲਗਾਤਾਰ ਛੇ ਸੱਤ ਜਿਹੜੀਆਂ ਉਹ ਚੋਣਾਂ ਹਾਰ ਗਏ, ਉਪ ਚੋਣਾਂ ਹਾਰ ਗਏ, ਬਹੁਤ ਕੁਝ ਹਾਰ ਗਏ, ਅਕਾਲੀ ਦਲ ਬਿਲਕੁਲ ਨਿਘਾਰ ਦੀ ਸਥਿਤੀ ਤੇ ਇਸ ਵੇਲੇ।
ਮੈਂ ਉਹਨਾਂ ਦੇ ਨਾਲ ਰਹਿਣਾ ਤੇ ਉਹਨਾਂ ਦਾ ਪੋਲੀਟੀਕਲ ਸੈਕਟਰੀ ਸੀ। ਤੁਸੀਂ ਕਹਿ ਵੀ ਲੋਕ ਕਹਿੰਦੇ ਬਦਲ ਦੇਣਾ ਚਾਹੀਦਾ, ਲੋਕ ਤਾਂ ਬਿਆਨ ਦੇਈ ਜਾਂਦੇ ਆ ਵੀ ਬਦਲ ਦੇਣਾ ਚਾਹੀਦਾ, ਪਰ ਮੈਂ ਤਾਂ ਫਿਰ ਵੀ ਵਫਾਦਾਰੀ ਰੱਖੀ ਨਾ ਇੱਕ ਕਿਸਮ ਦੀ ਵੀ ਚੱਲ ਨਾ ਤਾਂ ਸੱਪ ਵੀ ਮਰ ਜੇ ਤੇ ਸੋਟਾ ਵੀ ਰਹਿ ਜੇ, ਪ੍ਰਧਾਨ ਸਾਹਿਬ ਵੀ ਬਣੇ ਰਹਿ ਜਾਣ ਤੇ ਅਸੀਂ ਚਿਹਰਾ ਮੋਹਰਾ ਬਦਲ ਕੇ ਲੋਕਾਂ ਨੂੰ ਇਹ ਵੀ ਕਹਿ ਦਈਏ ਵੀ ਦੇਖੋ ਯਾਰ ਹੁਣ ਬਦਲ ਤਾਂ ਲਿਆ ਹੀ ਨਾ ਅਸੀਂ ਕੁਛ ਨਾ ਕੁਛ। ਅਸੀਂ ਤਾਂ ਮੈਂ ਤਾਂ ਫਿਰ ਵੀ ਆਖਰੀ ਕੋਸ਼ਿਸ਼ ਇਹੀ ਕੀਤੀ ਵੀ ਪ੍ਰਧਾਨ ਸਾਹਿਬ ਵੀ ਰਹਿ ਜਾਣ ਤੇ ਪਾਰਟੀ ਵੀ ਬਚ ਜੇ। ਤੇ ਜੇ ਉਹਨੂੰ ਹੀ ਕੋਈ ਸਮਝਦਾ ਹੈ ਵੀ ਮੈਂ ਇਹ ਬਹੁਤ ਗਲਤ ਸੁਝਾਅ ਦਿੱਤਾ, ਫਿਰ ਯਾਰ ਐਂ ਐਂ ਕਿਵੇਂ ਕੰਮ ਚੱਲੂਗਾ ਯਾਰ?
ਬਰਾੜ ਸਾਹਿਬ, ਪਿਛਲੇ ਦਿਨਾਂ 'ਚ ਸੁਖਬੀਰ ਬਾਦਲ ਹੋਣਾ ਦਾ ਇੱਕ ਬਿਆਨ ਸੀ, ਜਦੋਂ ਚੋਣਾਂ ਹਾਰੇ ਉਦੋਂ ਬਾਅਦ ਜਿਹੜੀ ਇਹ ਗੱਲਬਾਤ ਚੱਲਣੀ ਸੀ, ਕਹਿੰਦੇ ਉਹ ਕਹਿੰਦੇ ਵੀ ਮੈਨੂੰ ਸੱਤਾ ਦਾ ਲਾਲਚ ਹੀ ਨਹੀਂ ਲੱਗਦਾ। ਇੱਕ ਪਿਛਲੇ ਸਮੇਂ ਦੇ ਵਿੱਚ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਹੁਣ ਕਹਿੰਦੇ ਮੈਨੂੰ ਸੱਤਾ ਦਾ ਲਾਲਚ ਨਹੀਂ।
ਚਲੋ ਖੈਰ, ਇਹਨਾਂ ਗੱਲਾਂ 'ਚ ਮੈਂ ਜਾਤੀ ਤੌਰ ਤੇ ਮੈਂ ਇੱਕ ਬੇਨਤੀ ਕਰਾਂ ਕਿ ਸਾਹਿਬ ਮਨਪ੍ਰੀਤ ਸਿੰਘ ਬਾਦਲ ਨਾਲੋਂ ਮੇਰਾ ਵਖਰੇਵਾਂ ਪਿਆ ਸੀ, ਉਹਨਾਂ ਨੇ ਮੈਨੂੰ ਮਨਾ ਕੀਤਾ ਤੇ ਤੂੰ ਇਲੈਕਸ਼ਨ ਨਹੀਂ ਲੜਨਾ। ਮੈਂ ਇੱਕ ਤਹਿਸੀਲਦਾਰ ਹੁੰਦਿਆਂ ਮੈਂ ਨਾਲ ਪੋਲੀਟੀਕਲ ਪਾਰਟੀ ਬਣਾਉਣ ਚੱਲਿਆ ਸੀ, ਤੇ ਜੇ ਪੋਲੀਟੀਕਲ ਬੰਦੇ ਨੂੰ ਤੁਸੀਂ ਕਹੋ ਇਲੈਕਸ਼ਨ ਨਹੀਂ ਲੜਨਾ ਤੇ ਫਿਰ ਉਹ ਗੋਲੀ ਮਾਰ ਦਿਓਗੇ, ਫਿਰ ਕਰਾਉਣਾ ਕੀ ਉਸ ਬੰਦੇ ਨੇ ਨਾਲ ਰੱਖ ਕੇ? ਇਹੀ ਹੋਇਆ ਨਾ, ਜਾਂ ਉਹ ਬੰਦਾ ਖੁਦ ਖੁਦ ਛਾਲ ਮਾਰ ਜੇ। ਮੈਂ ਉਹ ਵਖਰੇਵਾਂ ਹੋਇਆ ਸਾਡਾ ਚੱਲ ਗਿਆ। ਮੈਂ ਇੱਕ ਵੀ ਸ਼ਬਦ ਕਦੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੇ ਸ਼ਾਨ ਦੇ ਖਿਲਾਫ ਜਾਂ ਪਰਿਵਾਰ ਦੇ ਖਿਲਾਫ ਨਹੀਂ ਬੋਲਿਆ। ਸਰਦਾਰ Sukhbir Singh Badal ਸਾਹਿਬ ਦੇ ਜਾਂ ਉਹਨਾਂ ਦੇ ਪਰਿਵਾਰ ਬਾਰੇ ਜਾਤੀ ਸ਼ਬਦ ਮੈਂ ਇੱਕ ਵੀ ਨਹੀਂ ਬੋਲੂੰਗਾ। ਪਾਰਟੀ ਦੀਆਂ ਪਾਲਿਸੀਆਂ ਤੇ ਰੱਜ ਕੇ ਬੋਲੂੰਗਾ, ਜੋ ਬੋਲਣਾ ਪਿਆ ਮੈਨੂੰ ਹਰ ਹਾਲਤ ਬੋਲੂੰਗਾ। ਪਰ ਇੱਕ ਮੈਂ ਬੇਨਤੀ ਤੁਹਾਡੇ ਰਾਹੀਂ ਕਰਦੇ ਹਾਂ ਕਿ ਇਹ ਆਵਾਮ ਦੀ ਆਵਾਜ਼ ਹੈ। ਇੱਕ ਚਰਨਜੀਤ ਨੇ ਤਾਂ ਬਲੀ ਦੇਣੀ ਸੀ, ਸਿਰਫ ਦੇਤੀ ਹੈ। ਇਹ ਆਵਾਮ ਦੀ ਆਵਾਜ਼ ਹੈ, ਅੱਜ ਸੁਣ ਲਓ, ਕੱਲ੍ਹ ਸੁਣ ਲਓ, ਪਰਸੋਂ ਸੁਣ ਲਿਓ, ਸੁਣਨੀ ਹੈ ਪੈਣੀ ਹੈ।
ਰਿਗਰੈਟ ਤਾਂ ਨਹੀਂ ਹੈਗਾ ਵੀ ਮੈਂ ਇਹ ਚੀਜ਼ ਤੋਂ ਕਿਉਂ ਬੋਲਿਆ, ਹੁਣ ਮੇਰੇ ਖਿਲਾਫ ਇਹ ਸਾਰੇ ਕਾਰਵਾਈ ਹੋਊ, ਜਿਹੜੀਆਂ ਸੂਚਨਾਵਾਂ ਤੁਹਾਡੇ ਕੋਲ ਵੀ ਨੇ, ਹੋਰਾਂ ਕੋਲ ਵੀ ਨੇ, ਸਾਡੇ ਵਰਗੇ ਮੀਡੀਆ।
ਜਿੱਦਣ ਮੈਂ ਜਿੱਦਣ ਕੁਲਵਿੰਦਰ ਮੈਂ ਨੌਕਰੀ ਛੱਡੀ ਹੈ ਨਾ, ਤੇ ਚਾਰ ਹਜ਼ਾਰ ਬੰਦੇ ਨੂੰ ਸਰ Sukhbir Singh Badal ਸਟੇ ਸਟਾਰ ਲਾਉਣ ਜਾ ਰਹੇ ਸੀ ਮੋਢਿਆਂ ਤੇ, ਜੇ ਤੁਹਾਡੇ ਯਾਦ ਹੋਵੇ ਪੀਏਪੀ ਗਰਾਊਂਡ ਦੇ ਵਿੱਚ।
ਹੂੰ
ਚਾਰ ਘੋੜੇ ਇਸ ਪਾਸੇ ਲੱਗੇ ਆ, ਚਾਰ ਘੋੜੇ ਇਸ ਪਾਸੇ ਲੱਗੇ ਆ, ਝੰਡੇ ਉਹਨਾਂ 'ਚ ਫੜੇ ਆ, ਅੱਗੇ ਮੋਟਰਸਾਈਕਲ ਲੱਗੇ ਆ। ਸੀਨ ਦੇਖੋ ਕੀ ਹੋਊਗਾ। ਉਸ ਗੱਡੀ 'ਚ ਮੈਂ ਤੇ ਸੁਖਬੀਰ ਸਿੰਘ ਬਾਦਲ ਸਾਹਿਬ ਬੈਠੇ ਆ ਤੇ ਜਿੱਦੇ ਜਾ ਰਹੇ ਹਾਂ ਅਸੀਂ, ਉਹ ਨਜ਼ਾਰਾ ਨਹੀਂ ਅਸੀਂ ਮਾਣ ਰਹੇ, ਸਿਰਫ ਜਿੱਦੇ ਜਾ ਰਹੇ ਹਾਂ। ਮੈਂ ਉਹਨਾਂ ਨੂੰ ਕਿਹਾ ਮੈਂ ਨੌਕਰੀ ਛੱਡਣੀ ਹੈ। ਉਹ ਕਹਿੰਦੇ ਤੂੰ ਪਾਗਲ ਹੋਇਆ, ਕਿਉਂ ਨੌਕਰੀ ਛੱਡਣੀ ਹੈ? ਭੈਣ ਆਊਟ ਆਫ ਦੀ ਵੇ ਲੋਕ ਪ੍ਰਮੋਸ਼ਨਾਂ ਮੰਗਦੇ ਆ, ਤੂੰ ਮੈਨੂੰ ਨੌਕਰੀ ਛਡਾਉਣ ਦੀ ਗੱਲ ਕਰਦਾ। ਚਾਰ ਵਾਰੀ ਉਹਨਾਂ ਨੇ ਮਨਾ ਕੀਤਾ, ਉਹਨਾਂ ਦਾ ਵਡੱਪਣ ਹੈ, ਮੈਂ ਤੁਹਾਨੂੰ ਦੱਸਾਂ, ਗਲਤੀ ਮੇਰੀ ਹੋਈ ਹੈ ਮੈਂ ਕਹੂੰਗਾ, ਪਰ ਮੈਨੂੰ ਇਸ਼ਕ ਸੀਗਾ ਪਾਰਟੀ ਨਾਲ ਤੇ ਕੰਮ ਕਰਨ ਦਾ ਇਸ਼ਕ ਸੀਗਾ। ਚਾਰ ਵਾਰੀ ਮਨਾ ਕਰਨ ਦੇ ਬਾਵਜੂਦ ਮੈਂ ਉਹਨਾਂ ਤੋਂ ਕੁਹਾ ਲਿਆ ਵੀ ਇਹਨੂੰ ਇਹਨੂੰ ਛੱਡ ਦਿੰਦੇ ਨੌਕਰੀ, ਮੁੱਕ ਗਈ ਗੱਲ। ਜੇ ਮੈਂ ਉਹ ਨੌਕਰੀ ਨਾ ਛੱਡਦਾ ਨਾ ਛੱਡਦਾ ਤੇ ਸਰਕਾਰ ਰਿਪੀਟ ਨਹੀਂ ਸੀ ਹੋਣੀ। ਜੇ ਮੈਂ ਕਾਂਗਰਸ ਦੀ ਦਿੱਤੀ ਆਫਰ ਮਨਜ਼ੂਰ ਕਰ ਲੈਂਦਾ ਤੇ ਕਾਂਗਰਸ ਦੀ ਬਣਨੀ ਸੀ। ਰਿਗਰੈਟ ਤਾਂ ਮੈਂ ਉਸ ਚੀਜ਼ ਦਾ ਨਹੀਂ ਮੰਨਿਆ ਯਾਰ ਵੀ ਮੈਂ ਤਾਂ ਆਪਦੀ ਐਡੀ ਵੱਡੀ, ਜੇ ਮੈਂ ਮਨਪ੍ਰੀਤ ਸਿੰਘ ਬਾਦਲ ਨਾਲ ਨਾ ਤੁਰਦਾ ਤਹਿਸੀਲਦਾਰੀ ਆਪਦੀ ਛੱਡ ਕੇ ਨਾਲ, ਉਦੋਂ ਤਾਂ ਮੈਂ ਛੱਡੀ ਨਹੀਂ ਸੀ, ਊਂ ਹੀ ਤੁਰ ਪਿਆ ਜੱਟ ਜੱਫੇ ਨਾਲ ਹੀ ਵੀ ਜਿਹੜਾ ਕੋਈ ਕਰਨਾ ਸਰਕਾਰ ਕਰ ਲੇ, ਪਰ ਨੌਕਰੀ ਤੋਂ ਮੈਂ ਨਾ ਸਸਪੈਂਡ ਹੋਇਆ ਨਾ ਤੋਂ ਨਾ ਨੌਕਰੀ ਤੋਂ ਨਿਕਲਿਆ ਸੀਗਾ। ਤੇ ਸੋਲ੍ਹਵੇਂ ਦਿਨ ਮੇਰੀ ਪੀਸੀਐਸ ਦੀ ਇੰਟਰਵਿਊ ਸੀਗੀ। ਜੇ ਮੈਂ ਉਹ ਮਨਪ੍ਰੀਤ ਸਿੰਘ ਬਾਦਲ ਮੈਨੂੰ ਵਾਸਤਾ ਪਾ ਕੇ ਨਾ ਤੋਰਦਾ, ਅੱਜ ਚਾਰ ਸਾਲ ਹੋ ਗਏ ਹੁੰਦੇ ਮੈਨੂੰ ਆਈਏਐਸ ਬਣੇ ਨੂੰ। ਮੈਂ ਤਾਂ ਰਿਗਰੈਟ ਉਸ ਚੀਜ਼ ਦਾ ਨਹੀਂ ਕਦੇ ਮੰਨਿਆ। ਉਹ ਪਰਮਾਤਮਾ ਹੈ ਦੇਣ ਵਾਲਾ, ਮੇਰੇ ਹੱਥੀਂ ਤੋਰੇ ਤਾਂ ਮੰਤਰੀ ਮੁੱਖ ਮੰਤਰੀਆਂ ਤੱਕ ਪਹੁੰਚ ਗਏ, ਕਈ ਐਮਪੀ ਬਣ ਗਏ ਆ। ਇਹ ਮੇਰੇ ਕਿਸਮਤ 'ਚ ਨਹੀਂ ਯਾਰ। ਮੇਰਾ ਸੁਖਬੀਰ ਸਿੰਘ ਬਾਦਲ ਨਾਲ ਇਸ ਗੱਲ ਤੇ ਥੋੜ੍ਹੀ ਕੋਈ ਗਿਲਾ ਹੈ। ਮੇਰਾ ਤਾਂ ਇਹ ਗਿਲਾ ਹੈ ਵੀ ਆਪਾਂ ਆਪਦੇ ਹੱਥੀਂ ਪਾਰਟੀ ਨਾ ਮਾਰੀਏ। ਜਿਹੜਾ ਕੋਈ ਸੁਝਾਅ ਦਿੰਦਾ ਯਾਰ, ਤੁਰੇ ਜਾਂਦੇ ਰਿਕਸ਼ੇ ਵਾਲੇ ਨੂੰ ਪੁੱਛ ਲਓ, ਕਿਸੇ ਨੂੰ ਪੰਜਾਬ ਦਾ ਵਾਸੀ ਹੋਵੇ, ਉਹ ਦੱਸ ਦੂਗਾ ਵੀ ਯਾਰ ਐਂ ਮਾੜਾ ਜਿਹਾ ਠੀਕ ਕਰ ਲਓ ਤਾਂ ਸ਼ਾਇਦ ਗੱਲ ਬਣ।
ਫਿਰ ਉਹਨਾਂ ਨੂੰ ਕਿਉਂ ਨਹੀਂ ਸਮਝ ਆ ਰਹੀ ਇਹ ਗੱਲ?
ਸਮਾਂ ਮਾੜਾ ਹੈ ਸਾਡਾ, ਮੈਂ ਤਾਂ ਇਹੀ ਕਹੂੰਗਾ, ਜਦੋਂ ਸਮਾਂ ਮਾੜਾ ਹੋਵੇ ਪਰਮਾ ਮੈਂ ਲਿਖਿਆ ਕੀ ਹੈ ਕਿ ਸਾਡੇ ਨਾਲ ਰੱਬ ਰੁੱਸਿਆ, ਜਦੋਂ ਉਹ ਮੰਨ ਗਿਆ ਇੱਕ ਮਿੰਟ ਲੱਗੂਗਾ ਸਾਰਾ ਕੁਝ ਬਣ ਗਿਆ।
ਕਿਹਾ ਜਾਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਆਲੇ ਦੁਆਲੇ ਇੱਕ ਇਹੋ ਜਿਹੀ ਜੁੰਡਲੀ ਹੈ ਜਿਹੜੀ ਉਹਨਾਂ ਨੂੰ ਇਹੀ ਫੀਲ ਕਰਾਉਂਦੀ ਹੈ ਵੀ ਤੁਸੀਂ ਜਿਹੜੇ ਆ ਬੈਸਟ ਹੋ।
ਉਹ ਹੁਣ ਭੁਲੇਖਾ ਹੈ ਕੋਈ? ਨਹੀਂ ਤਾਂ ਆਪਦੀ ਅੱਠ ਕਨਾਲ ਦੀ ਕੋਠੀ ਛੱਡ ਕੇ ਤੇ ਬੰਟੀ ਰਮਾਣੇ ਦੀ ਕਿਰਾਏ ਦੀ ਕੋਠੀ ਜਿਹੜੀ ਇੱਕ ਫਲੋਰ ਆ ਉਹਦੇ 'ਚ ਜਾ ਕੇ ਬਹਿਣ ਦਾ ਕੋਈ ਆਈਡੀਆ ਬਣਦਾ ਯਾਰ?
ਹੂੰ
ਕਦੇ ਬਾਰਾਂ ਚੌਦਾਂ ਸਾਲਾਂ 'ਚ ਸੁਖਬੀਰ ਸਿੰਘ ਬਾਦਲ ਨੇ ਮੇਰਾ ਪੁੱਛਿਆ ਹੋਵੇ ਵੀ ਚਰਨਜੀਤ ਤੇਰਾ ਘਰ ਕਿੱਥੇ ਆ ਯਾਰ, ਕਦੇ ਚਾਹ ਦਾ ਕੱਪ ਹੀ ਪਿਆ ਚੱਲ ਘਰੇ, ਮਤਲਬ ਹੀ ਨਹੀਂ ਬਣ ਮੇਰੀ।
ਕਦੇ ਆਏ ਨਹੀਂ ਘਰੇ?
ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਮੈਂ ਕਿਹੋ ਜਿਹਾ ਕਮਲਾ ਬੰਦਾ ਹੈ, ਕੰਮ ਕਰਨ ਦਾ ਇਸ਼ਕ ਕਿੰਨਾ ਮੈਨੂੰ। ਮੇਰੀ ਵਾਈਫ ਨੂੰ ਕੈਂਸਰ ਹੋਇਆ, ਅਠਾਰਾਂ ਫਰਵਰੀ ਦਾ ਡਿਟੈਕਟ ਹੋਇਆ ਤੇ ਮੈਂ ਉਹਨਾਂ ਦੇ ਇਲਾਜ ਕਰਾਉਣਾ, ਕੈਮ ਕੀਮੋਥੈਰੇਪੀ ਮੈਂ ਖੁਦ ਕਰਾਉਣ ਜਾਂਦਾ। ਮੈਂ ਤਾਂ ਕਦੇ ਯਾਰ ਉਹਦੇ ਪਿੱਛੇ ਨਹੀਂ ਇੱਕ ਵੀ ਦਿਹਾੜੀ ਖਰਾਬ ਕੀਤੀ। ਰਾਤ ਨੂੰ ਸਾਢੇ ਨੌ ਵਜੇ ਕੰਮ ਖਤਮ ਕਰਕੇ ਤੇ ਮੁੰਡਾ ਨਾਲ ਲੈ ਕੇ ਗੱਡੀ 'ਚ ਪੈ ਕੇ ਬਠਿੰਡੇ ਜਾਂਦਾ ਸੀ।
ਜਾ ਕੇ ਨਹਾ ਧੋ ਕੇ ਸਾਢੇ ਤਿੰਨ ਵਜੇ ਵਾਈਫ ਨੂੰ ਨਾਲ ਲੈ ਕੇ ਤੇ ਦਿੱਲੀ ਜਾਂਦਾ ਸੀ। ਦੋ ਦੋ ਦਿਨਾਂ ਦਾ ਪ੍ਰੋਸੈਸ ਉਹ ਪੂਰਾ ਕਰਕੇ ਰਾਤ ਨੂੰ ਆ ਕੇ ਬਠਿੰਡੇ ਉਹਨੂੰ ਛੱਡ ਕੇ ਤੇ ਅਗਲੇ ਦਿਨ ਅੱਠ ਵਜੇ ਆ ਕੇ ਪ੍ਰੋਗਰਾਮ ਕਰਦੇ ਸੀ, ਆਪਦੇ ਕੰਮ ਕਰਦੇ। ਐਦੋਂ ਸਮਰਪਿਤ ਕੋਈ ਬੰਦਾ ਹੋ ਸਕਦਾ ਕਦੇ? ਨਹੀਂ ਤਾਂ ਜਿਹਦੀਆਂ ਟਿਕਟਾਂ ਕੱਟੀਆਂ ਗਈਆਂ ਉਹ ਤਾਂ ਬਹਾਨੇ ਭਾਲਦੇ ਹੁੰਦੇ ਆ। ਮੈਨੂੰ ਅੱਠੇ ਦੇ ਅੱਠੇ ਹਲਕਾ ਇੰਚਾਰਜਾਂ ਦੇ ਕਹਿਣ ਦੇ ਬਾਵਜੂਦ ਮੈਨੂੰ ਪਟਿਆਲੇ ਦੀ ਟਿਕਟ ਨਹੀਂ ਮਿਲੀ ਤੇ ਮੈਂ ਤਾਂ ਦਿਨ ਰਾਤ ਕੰਮ ਕੀਤਾ। ਇੱਕ ਔਰ ਵਾਹਦ ਸੱਤ ਅੱਠ ਦਸ ਹਲਕੇ ਹੈ ਪੰਜਾਬ ਦੇ ਜਿਨ੍ਹਾਂ ਨੇ ਪਿਛਲੀ ਬਾਈ ਵਾਲੀ ਵੋਟ ਜਿਹੜੀ ਹੈ ਉਹ ਮੇਨਟੇਨ ਕੀਤੀ ਹੈ। ਆ ਜਿਹੜਾ ਵੱਡਾ ਚਾਪਲੂਸ ਸਲਾਹਕਾਰ ਬਣਿਆ ਨਾ ਮਹੇਸ਼ਿੰਦਰ ਗਰੇਵਾਲ, ਇਹਨੂੰ ਨੜਿਨਵੇਂ ਸੌ ਵੋਟ ਪਈ ਸੀ ਜਦੋਂ ਖੁਦ ਐਮਐਲਏ ਲੜ ਰਿਹਾ ਸੀ, ਅੱਜ ਪਚਵੰਜਾ ਸੌ ਹੀ ਨਿਕਲੀ ਹੈ। ਇਹਨੂੰ ਪੁੱਛਣਾ ਸਭ ਤੋਂ ਵੱਡਾ ਚਾਪਲੂਸ, ਸਭ ਤੋਂ ਵੱਡਾ ਚੁਗਲਖੋਰ।
ਗਰੇਵਾਲ ਚਾਪਲੂਸ ਨੇ
ਪਹਿਲਾਂ ਟੌਹੜਾ ਸਾਹਿਬ ਨੂੰ ਇਹੋ ਜਿਹੇ ਬੰਦੇ ਨੇ ਰਗੜਿਆ ਤੇ ਹੁਣ ਇਹ Sukhbir Singh Badal ਨੂੰ ਰਗੜੂਗਾ। ਲਿਖ ਕੇ ਰੱਖ ਲੈਣ ਜੇ ਨਾ ਰਗੜੇ ਤਾਂ। ਇਸ ਕਰਕੇ ਮੇਰੀ ਬੇਨਤੀ ਹੈ, ਮੇਰਾ ਰਾਜਪੁਰਾ ਹਲਕਾ ਸਭ ਤੋਂ ਕਮਜ਼ੋਰ ਹਲਕਾ ਹੈ, ਸਭ ਤੋਂ ਘੱਟ ਮੇਰੇ ਕੋਲੇ ਸਾਧਨ ਸੀਗੇ, ਫਿਰ ਵੀ ਮੈਂ ਤਾਂ ਆਪਦੀ ਵੋਟ ਮੇਨਟੇਨ ਕਰ ਗਿਆ। ਛੇ ਸੌ ਵੋਟ, ਜੇ ਮੈਂ ਗਲਤ ਨਾ ਹੋਵਾਂ, ਛੇ ਸੌ ਜਾਂ ਪੰਜ ਸੌ ਵੋਟ ਲੰਬੀ ਹਲਕੇ ਦੀ ਘਟੀ ਹੈ। ਬਾਦਲ ਸਾਹਿਬ ਨੂੰ ਜਿੰਨੀ ਵੋਟ ਪਈ ਸੀ ਉਦੋਂ ਪੰਜ ਸੌ ਛੇ ਸੌ ਘੱਟ ਪਈ ਹੈ ਤੇ ਮੇਰੀ ਵੀ ਅੱਠ ਨੌ ਸੌ ਘੱਟ ਪਈ ਹੈ। ਵਰਨਾ ਤਾਂ ਜਿਹੜੇ ਖੁਦ ਜਿਹੜੇ ਕੈਂਡੀਡੇਟ ਸੀ ਐਨ ਕੇ ਸ਼ਰਮਾ ਜੀ, ਸਾਡੇ ਮਿਹਨਤੀ ਹੈ, ਇਮਾਨਦਾਰ ਹੈ, ਬੜੀ ਮਿਹਨਤ ਕਰਦੇ ਆ, ਸੋਲਾਂ ਹਜ਼ਾਰ ਵੋਟ ਆਪਦੇ ਹਲਕੇ ਚੋਂ ਘੱਟ ਗਏ। Sukhbir Singh Badal ਦੇ ਹਲਕੇ ਚੋਂ ਜਿੰਨੀ ਸੁਖਬੀਰ ਸਿੰਘ ਬਾਦਲ ਜਦੋਂ ਖੜਾ ਸੀ ਹਾਰ ਗਿਆ ਸੀ, ਸਤਾਰਾਂ ਹਜ਼ਾਰ ਉਹ ਘੱਟ ਗਿਆ। ਯਾਰ ਮੈਂ ਤਾਂ ਮਾੜਾ ਚੰਗਾ ਫਿਰ ਵੀ ਮਾੜੇ ਹਲਕੇ 'ਚ ਵੀ ਆਪਦੀ ਵੋਟ ਜਿੰਨੀ ਮੈਨੂੰ ਮੈਨੂੰ ਪਈ ਮੈਂ ਉਨੀ ਤਾਂ ਮੇਨਟੇਨ ਕਰ ਹੀ ਗਿਆ। ਇਹ ਵਫਾਦਾਰੀ ਦਾ ਸਬੂਤ ਹੁੰਦਾ ਪਾਰਟੀ ਪ੍ਰਤੀ। ਵਾਈਫ ਨੂੰ ਕੈਂਸਰ ਦਾ ਬਹਾਨਾ ਬਣਾ ਕੇ ਮੈਂ ਤਾਂ ਘਰੇ ਹੀ ਵੜਿਆ ਰਹਿੰਦਾ, ਮੈਨੂੰ ਕੀ ਲੋੜ ਪਈ ਸੀ ਇੱਥੇ ਧੱਕੇ ਖਾਣ ਦੀ, ਆ ਕੇ ਧੁੱਪ 'ਚ ਆਹ ਰੰਗ ਕਾਲਾ ਕਰਾਉਣ ਦੀ, ਆਪਦੇ ਕੋਲੋਂ ਤੇਲ ਬਾਲਣ ਦੀ? ਆਪਦੇ ਕੋਲੋਂ ਗੱਡੀ 'ਚ ਤੇਲ ਬਾਲਿਆ, ਕੋਈ ਥੋੜਾ ਬਹੁਤਾ ਖਰਚਾ ਤਾਂ ਕੀਤਾ ਹੀ ਹੋਣਾ ਹੈ। ਐਨ ਕੇ ਸ਼ਰਮਾ ਜੀ ਨੇ ਆਪ ਵੀ ਕੀਤਾ ਸਾਰਾ ਜਿਹੜਾ ਇਲੈਕਸ਼ਨ ਦਾ ਕਰਨਾ ਹੀ ਸੀਗਾ, ਜਦੋਂ ਪੈਸੇ ਕਰਕੇ ਹੀ ਤਾਂ ਟਿਕਟ ਉਹਨੂੰ ਦਿੱਤੀ ਸੀ ਵੀ ਇਹ ਵੱਡਾ ਬੰਦਾ ਇਹਨੂੰ ਦਿਓ ਜੀ, ਤੇਰੇ ਕੋਲ ਤਾਂ ਪੈਸੇ ਹੀ ਹੈ ਨਹੀਂ ਕਹਿੰਦੇ। ਤਾਂ ਫਿਰ ਇਸ ਕਰਕੇ ਮੈਂ ਤਾਂ ਵਫਾਦਾਰੀ ਨਾਲ ਕੰਮ ਕੀਤਾ। ਇਸ ਕਰਕੇ ਮੇਰਾ ਕੋਈ ਗਿਲਾ ਨਹੀਂ ਸੁਖਬੀਰ ਸਿੰਘ ਬਾਦਲ ਨਾਲ। ਮੈਨੂੰ ਇੱਕੋ ਬੇਨਤੀ ਹੈ ਕਿ ਕਿਸੇ ਤਰੀਕੇ ਆਪਾਂ ਪਾਰਟੀ ਬਚਾ ਲਓ। ਔਰ ਦੂਜੀ ਗੱਲ ਜਿਹੜੀ ਨਾ ਮੇਰੀ ਕੋਈ ਨਾ ਕਿਸੇ ਨਾਲ ਨਹੀਂ,
ਤੁਹਾਡੀ ਗੱਲ ਗੱਲ ਹੋਈ ਤੁਹਾਡੀ ਕਿਸੇ ਹੋਰ ਨਾਲ ਜਾਂ ਜਿਹੜੇ ਕੋਰ ਕਮੇਟੀ ਮੈਂਬਰ ਸੀ ਅੰਦਰ, ਉਹਨਾਂ ਨੇ ਕਿਹਾ ਵੀ ਤੁਸੀਂ ਠੀਕ ਕਹਿ ਰਹੇ ਹੋ? ਕਿਸੇ ਨੇ ਤਾਂ ਕਿਹਾ ਹੋਊ।
ਦੱਬਵੀਂ ਬਾਤ ਦੱਬਵੀਂ ਬਾਤ ਚ ਤਾਂ ਸਾਰੇ ਹੀ ਕਹਿੰਦੇ ਆ, ਦੱਬਵੀਂ ਬਾਤ ਚ ਤਾਂ ਸਾਰੇ ਹੀ ਕਹਿੰਦੇ ਆ। ਮੈਸੇਜ ਪੜ੍ਹਾ ਦਿਆਂ ਮੈਂ ਤੁਹਾਨੂੰ ਤਾਂ ਤੁਸੀਂ ਕਹੋਗੇ ਇਹਦੇ ਨਾਲ ਕੌਣ ਹੈ। ਜੇ ਮੈਸੇਜ ਮੈਂ ਤੁਹਾਨੂੰ ਪੜ੍ਹਾ ਦਿਆਂ ਸਾਰੇ ਤਾਂ ਤੁਸੀਂ ਕਹੋਗੇ ਉਹਦੇ ਨਾਲ ਕੌਣ ਹੈ। ਬਸ ਇੱਕੋ ਹੀ ਪੰਗਾ ਵੀ ਅੰਦਰ ਜਾ ਕੇ ਨਹੀਂ ਕੋਈ ਬੋਲਦਾ, ਬਸ ਇਹੀ ਹੈ। ਮੇਰੀ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਯਾਰ ਪਾਰਟੀ ਤੋਂ ਅਸੀਂ ਬਹੁਤ ਕੁਝ ਖਾਧਾ ਲਿੱਤਾ ਹੈ, ਖਾਧਾ ਇਨ ਦੀ ਸੈਂਸ ਨਾਮ ਬਣਿਆ ਹੈ, ਅਸੀਂ ਐਮ ਐਲ ਏ ਮੰਤਰੀ ਬਣੇ ਹਾਂ, ਤੇ ਮਤਲਬ ਇਹ ਜ਼ਰੂਰੀ ਥੋੜ੍ਹੀ ਹੈ ਵੀ ਆਪਦੇ ਹੱਥੀਂ ਮਾਰ ਦੇਣੀ ਹੈ। ਬਾਹਰ ਉੱਠੋ। ਜਿਹੜੀ ਗੱਲ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਇਲੈਕਸ਼ਨ ਲੜਨ ਦਾ ਰੌਲਾ ਹੈ, ਕੁਲਵਿੰਦਰ ਰੱਬ ਨੂੰ ਜਾਣ ਦੇਣੀ ਹੈ। ਮੇਰੀ ਹਲੇ ਤੱਕ ਕਿਸੇ ਨਾਲ ਗੱਲ ਨਹੀਂ ਹੋਈ। ਮੈਂ ਜਾਤੀ ਤੌਰ ਤੇ ਅੱਜ ਵੀ ਬਾਦਲ ਪਰਿਵਾਰ ਨਾਲ ਜੁੜਿਆ। ਕਿਵੇਂ ਜੁੜਿਆ?
ਜਿਹੜਾ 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 ਬੋਲ ਰਿਹਾ, ਚਾਹੇ ਤੁਸੀਂ ਬੋਲ ਰਹੇ ਹੋ, ਚਾਹੇ ਮਨਪ੍ਰੀਤ ਇਆਲੀ ਬੋਲੇ ਆ, ਚਾਹੇ ਸੁਖਦੇਵ ਸਿੰਘ ਢੀਂਡਸਾ ਹੋਣੀ ਬੋਲੇ ਆ, ਸਾਰਿਆਂ ਦੇ ਬਾਰੇ ਚਰਚਾਵਾਂ ਨੇ ਇਹ ਕਿ ਕਿਸੇ ਨਾ ਕਿਸੇ ਪਾਰਟੀ ਦੇ ਕਿਤੇ ਨਾ ਕਿਤੇ ਸੰਪਰਕ 'ਚ ਨੇ ਇਹ।
ਮੈਂ ਮੇਰੀ ਮੇਰੀ ਨਹੀਂ ਦੇਖੋ, ਕੱਲ ਪਰਸੋਂ ਤੱਕ ਜਿੱਦੇ ਤੱਕ ਲਿਖਿਆ ਨਹੀਂ ਸੀ, ਮੈਂ ਬੜਾ ਸਾਧ ਸੀ ਤੇ ਬੜਾ ਇਮਾਨਦਾਰ ਸੀ, ਸਾਰੇ ਉਦਾਹਰਨਾਂ ਦਿੰਦੇ ਸੀ ਵੀ ਉਹਦੇ ਵਾਂਗੂ ਕੰਮ ਕਰਿਆ ਕਰੋ। ਹੁਣ ਮੈਂ ਚੋਰ ਵੀ ਬਣ ਗਿਆ, ਹੁਣ ਮੈਂ ਠੱਗ ਵੀ ਬਣ ਗਿਆ, ਹੁਣ ਮੈਂ ਗਰੀਬ ਵੀ ਬਣ ਗਿਆ, ਸਾਰਾ ਕੁਝ ਬਣ ਗਿਆ ਨਾ। ਮੈਂ ਉਹਨਾਂ ਗਰੀਬ ਮਾਸ ਨੋਚਣ ਵਾਲੀਆਂ ਗਿਰਝਾਂ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਹੈ ਕਿ ਵਾਰੀ ਤੁਹਾਡੀ ਵੀ ਆਉਣੀ ਹੈ, ਕਿਸੇ ਹੋਰ ਬਹਾਨੇ ਆ ਜਾਣੀ ਹੈ, ਇਹ ਚੱਲੀ ਜਾਣਾ ਕੰਮ। ਮੈਂ ਇੱਕ ਇੱਕ ਆਪਦੇ ਬਾਰੇ ਕਹਿ ਦਿਆਂ ਕਿ ਮੈਂ ਕੋਈ ਮਹਾਰਾਜੇ ਦਾ ਪੁੱਤ ਹਾਂ, ਮੈਂ ਤਾਂ ਇੱਕ ਸਧਾਰਨ ਜੱਟ ਦਾ ਪੁੱਤ ਹਾਂ। ਪਰ ਜੱਟ ਅਸੀਂ ਉਹ ਹੈ ਕਿ ਮੇਰੇ ਦਾਦੇ ਦੀ ਦੋ ਸਟੇਟਾਂ ਦੇ ਵਿੱਚ ਜ਼ਮੀਨ ਸਰਪਲਸ 'ਚ ਨਿਕਲ ਗਈ। ਸਰਪਲਸ 'ਚ ਕਿਹਦੀ ਨਿਕਲਦੀ ਹੁੰਦੀ ਹੈ? ਜਿਹਦੀ ਢੇਰੀ ਵੱਡੀ ਹੋਵੇ। ਤੇ ਅਸੀਂ ਨੰਗ ਨਹੀਂ ਹੈਗੇ, ਅਮੀਰ ਹੈ ਨਹੀਂਗੇ, ਇਹ ਮੰਨਦਾ ਮੈਂ। ਅਸੀਂ ਜਿਹੜੇ ਯਾਰ ਆਪਦੇ ਹੱਥੀਂ ਕਰਕੇ ਤੁਰ ਕੇ ਆਉਣ ਵਾਲੇ ਬੰਦੇ ਆ ਅਸੀਂ। ਮੈਂ ਕਿਸੇ ਦੇ ਮੂਹਰੇ ਹੱਥ ਤਾਂ ਨਹੀਂ ਅੱਡਿਆ। ਜੇ ਮੈਂ ਇਲੈਕਸ਼ਨ ਲੜੀ, ਦੋਸਤਾਂ ਮਿੱਤਰਾਂ ਨੂੰ ਬੇਨਤੀ ਕੀਤੀ, ਕੋਈ ਦੋ ਚਾਰ ਚੀਜ਼ਾਂ ਵੇਚ ਲਈਆਂ। ਮੈਂ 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 ਕੋਈ ਜੇ ਹਾਲੇ ਦੇਣੇ ਵੀ ਹੋ ਸਕਦੇ ਆ ਕਿਸੇ ਦੇ, ਕਈਆਂ ਦੇ ਦੇਣ ਵਾਲੇ ਰਹਿੰਦੇ ਆ, ਪਰ ਜੇ ਕੋਈ ਆਖੇ ਤਾਂ ਸਹੀ ਨਾ ਵੀ ਮੈਂ ਯਾਰ ਰੇਤਾ ਵੇਚਿਆ। ਕੋਈ ਮੈਨੂੰ ਕਿਸੇ ਨੇ ਅੱਜ ਤੱਕ ਕਿਹਾ ਵੀ ਯਾਰ ਇਹਨੇ ਰੇਤਾ ਵੇਚਿਆ, ਕੋਈ ਇਹਨੇ ਯਾਰ ਕੇਬਲ ਤੇ ਕਬਜ਼ਾ ਕੀਤਾ, ਕੋਈ ਇਹਨੇ ਬੱਸ ਦਾ ਪਰਮਿਟ ਲੈ ਲਿਆ?
ਪਰ ਤੁਹਾਡੀ ਪਾਰਟੀ ਦੇ ਤਾਂ ਬਹੁਤ ਸਾਰੇ ਬੰਦਿਆਂ ਦੇ ਇਹ ਦੋਸ਼ ਲੱਗਦੇ ਨੇ।
ਨਹੀਂ ਨਹੀਂ, ਚਲੋ ਪਾਰਟੀ ਦਿਆਂ ਤੇ ਛੱਡੋ, ਉਹ ਤੁਸੀਂ ਪੁੱਛ ਪੜਤਾਲ ਕਰ ਲਿਓ। ਮੈਂ ਤਾਂ ਆਪਣੀ ਸਵਾਰੀ ਤਾਂ ਆਪਣੇ ਸਮਾਨ ਦੀ ਜ਼ਿੰਮੇਵਾਰ ਹੈ। ਮੈਂ ਕਹਿਣਾ ਮੈਂ ਕੇਬਲ ਦਾ ਕੰਮ ਕੀਤਾ ਹੋਵੇ, ਮੈਂ ਰੇਤੇ ਦਾ ਕੰਮ ਕੀਤਾ ਹੋਵੇ, ਮੈਂ ਬੱਸ ਦਾ ਪਰਮਿਟ ਲਿਆ ਹੋਵੇ, ਮੈਂ ਕੋਈ ਕੋਈ ਸਰਕਾਰ ਤੋਂ ਇੱਕ ਪੈਸੇ ਦਾ ਕੰਮ ਲਿਆ ਹੋਵੇ, ਇੱਕ ਪੈਸੇ ਦਾ ਹੀ, ਜਦੋਂ ਦਾ ਸੁਖਬੀਰ ਸਿੰਘ ਬਾਦਲ ਨਾਲ ਆਇਆ, ਸਿਵਾਏ ਉਹ ਪਿਸਤੌਲ, ਉਹ ਭੈਣ ਦੇ ਨਾਲ ਕਦੇ ਗੁੱਸੇ 'ਚ ਆ ਕੇ ਆਪਦੇ ਹੀ ਨਾ ਮਾਰ ਬੈਠੀਏ, ਮੈਨੂੰ ਤਾਂ ਡਰ ਲੱਗਦਾ ਰਹਿੰਦਾ। ਔਰ ਤੁਹਾਨੂੰ ਹੈਰਾਨੀ ਹੋਊਗੀ, ਮੈਂ ਚੱਕਦਾ ਹੀ ਨਹੀਂ ਉਹਨੂੰ ਕੋਠੀ ਚੋਂ, ਕਿਉਂਕਿ ਮੈਨੂੰ ਗੁੱਸਾ ਬਹੁਤ ਚੜ੍ਹਦਾ, ਕਿਤੇ ਐਂ ਲੱਗਦਾ ਵੀ ਭੈਣ ਗੁੱਸੇ 'ਚ ਆਈ ਕੋਈ ਪੁੱਠਾ ਕੰਮ ਨਾ ਹੋ ਜੇ। ਇਸ ਤੋਂ ਇਲਾਵਾ ਮੈਨੂੰ ਕੋਈ ਸੁਖਬੀਰ ਸਿੰਘ ਬਾਦਲ ਦੱਸ ਦੇ ਵੀ ਤੂੰ ਮੈਥੋਂ ਯਾਰ ਆਹ ਲੈ ਲਿਆ, ਦੱਸ ਤਾਂ ਦੇਵੇ ਨਾ ਵੀ ਮੈਨੂੰ ਆਹ ਲੈ ਲਿਆ।
ਕੋਈ ਬੇਨਤੀ ਕਰਨਾ ਚਾਹੁੰਦੇ ਹੋ?
ਹਾਂ, ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਆ ਕਿ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਪਾਰਟੀ 'ਚ ਫੈਸਲੇ ਕਰਕੇ ਪਾਰਟੀ ਬਚਾ ਲਓ। ਮੈਂ ਤੁਹਾਡੀ ਮੈਂ ਕੋਈ ਅਹੁਦਾ ਨਹੀਂ ਲੈਂਦਾ, ਇੱਕ ਮੈਂਬਰ ਮੈਨੂੰ ਦਸ ਰੁਪਈਏ ਵਾਲੀ ਪਰਚੀ ਦਾ ਜ਼ਰੂਰ ਬਣਾ ਲਿਓ, ਇਸ ਤੋਂ ਬਾਅਦ ਮੈਨੂੰ ਕੁਝ ਨਹੀਂ ਚਾਹੀਦਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਸਮਾਂ ਦਿੱਤਾ।
ਬਹੁਤ ਧੰਨਵਾਦ, ਬਹੁਤ ਧੰਨਵਾਦ।
ਤਾਂ ਇਹ ਸਨ ਸੁਖਬੀਰ ਸਿੰਘ ਬਾਦਲ ਹੋਣਾ ਦੇ ਸਿਆਸੀ ਸਲਾਹਕਾਰ ਚਰਨਜੀਤ ਸਿੰਘ ਬਰਾੜ, ਜਿਨ੍ਹਾਂ ਦੇ ਵੱਲੋਂ ਹੁਣ ਜਿਹੜਾ ਸਾਫ਼ ਤੌਰ ਦੇ ਉੱਤੇ ਮੋਰਚਾ ਖੋਲ੍ਹ ਦਿੱਤਾ ਗਿਆ, ਹਰ ਗੱਲ ਨੂੰ ਜਿਹੜਾ ਸਪਸ਼ਟ ਤੌਰ ਦੇ ਉੱਤੇ ਕਹਿ ਰਹੇ ਨੇ। ਕੈਮਰਾਮੈਨ ਪ੍ਰਭ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਮੋਹਾਲੀ।